ਸਾਰੇ ਠੀਕ ਹੋਵੋਗੇ। ਬੜੇ ਭਰਾ ਦੇਖਦੇ ਪਏ ਆ ਕਿ ਸ਼ੀਲੂ ਦੀ ਐਂਟਰੀ ਕਦੋਂ ਹੋਵੇ ਔਰ ਕਿੱਥੇ ਹੋਵੇ। ਕੀ ਅੱਜ Shillu Haryana ਵਾਲਾ ਪੰਜਾਬ ਦੇ ਵਿੱਚ ਖੇਡੂਗਾ? ਬਈ 90% ਤਾਂ ਪੂਰੇ ਚਾਂਸ ਹੈ ਅੱਜ Shillu ਹੁਸ਼ਿਆਰਪੁਰ ਦੇ ਵਿੱਚ ਖੇਡੂਗਾ, ਕਿਉਂਕਿ ਜਿੱਥੇ ਬਿੱਟੂ ਭੋਲੇਵਾਲ ਦੀ ਟੀਮ ਹਰਿਆਣੇ ਦੀ ਬਣੀ ਹੋਵੇ ਤਾਂ 90% ਹੁੰਦਾ ਕਿ ਸ਼ੀਲੂ ਉਹ ਟੂਰਨਾਮੈਂਟ ਜ਼ਰੂਰ ਖੇਡੂਗਾ। ਤੇ ਕਿਹੜੇ ਕਿਹੜੇ ਭਰਾ ਮੇਰਾ ਇੰਤਜ਼ਾਰ ਕਰਦੇ ਪਏ ਆ ਕਿ ਕਦੋਂ ਸ਼ੀਲੂ ਦਾ ਮੈਚ ਆਵੇ ਤੇ ਅਸੀਂ ਦੇਖੀਏ। ਹਜੇ ਮੈਚ ਚੱਲਿਆ ਨਹੀਂ, ਤਕਰੀਬਨ 15 ਕੁ ਮਿੰਟਾਂ ਬਾਅਦ ਟੂਰਨਾਮੈਂਟ ਸਟਾਰਟ ਹੋ ਜਾਊਗਾ ਵੱਡਿਆਂ ਦਾ, ਸੈਮੀਫਾਈਨਲ ਦੇ ਆ, ਕਿਉਂਕਿ 6 ਕਲੱਬਾਂ ਵਾ। ਟੂਰਨਾਮੈਂਟ ਕਾਫੀ ਥਾਵਾਂ ਤੇ ਆ, ਕਿਤੇ ਵਛੇਰੇ ਰੱਖੇ ਵੇ ਆ, ਕਿਤੇ 51,000 ਰੁਪਈਆ ਪਹਿਲਾ ਇਨਾਮ ਰੱਖਿਆ ਹੋਇਆ। ਹਰ ਇੱਕ ਨੂੰ ਇੰਤਜ਼ਾਰ ਆ ਬਾਈ। ਕੀ ਲੱਗਦਾ ਅੱਜ Shillu Haryana ਵਾਲਾ ਪੰਜਾਬ ਦੇ ਵਿੱਚ ਧੱਕ ਪਾਊਗਾ? ਬੜੇ ਲੋਕਾਂ ਦੇ ਸਵਾਲ ਹੁੰਦੇ ਆ, ਬੜੇ ਲੋਕ ਸੋਚਦੇ ਆ ਕਿ Shillu Haryana ਵਾਲਾ ਅੱਜ ਪੰਜਾਬ ਦੇ ਵਿੱਚ ਪੂਰੀ ਧੱਕ ਪਾਊਗਾ। ਬਈ ਜਿਵੇਂ ਉਹ ਅੱਜ ਕੱਲ੍ਹ ਟੌਪ ਤੇ ਚੱਲਦਾ ਪਿਆ, ਜਿਵੇਂ ਅੱਜ ਉੱਥੇ ਕਲੱਬਾਂ ਆ ਰਹੀਆਂ, ਉਸ ਹਿਸਾਬ ਦੇ ਨਾਲ ਤਾਂ ਅੱਜ ਹਰਿਆਣੇ ਵਾਲਾ ਪੂਰਾ ਧੱਕ ਪਾ ਕੇ ਜਾਊ, ਕਿਉਂਕਿ ਉਹਨੂੰ ਜਾਫੀ ਵੀ ਉਹਦੇ ਪਸੰਦ ਦੇ ਆ ਤੇ ਜਿਹੜੇ ਰੇਡਰ ਆ ਉਹ ਵੀ ਉਹਦੇ ਪਸੰਦ ਦੇ ਆ, ਕਿਉਂਕਿ ਮਨੀਸ਼ ਆ ਉਹਦੇ ਨਾਲ, ਸੁਮਿਤ ਸਿਵਾ ਵਾ, ਕਿਉਂਕਿ ਹਰ ਇੱਕ ਨੂੰ ਹੁੰਦਾ ਜਾਫ ਲਾਈਨ ਦੇ ਵਿੱਚ ਕੁਛ ਐਵੇਂ ਦੇ ਪਲੇਅਰ ਹੋਣ ਜਿਹੜੇ ਜਾਫ ਲਾਈਨ ਨੂੰ ਕੰਟਰੋਲ ਕਰਨ। ਅੱਜ ਉਹੀ ਪਸੰਦ ਸ਼ੀਲੂ ਦੀ ਹੈਗੇ ਆ, ਜਾਫ ਲਾਈਨ ਵੀ, ਉਹ ਰੇਡਰ ਵੀ ਚੰਗੇ ਆ। ਤੇ ਤੁਹਾਨੂੰ ਪਤਾ ਜਿੱਥੇ ਬਿੱਟੂ ਭੋਲੇਵਾਲ ਆਪਣੀ ਟੀਮ ਬਣਾਉਂਦਾ ਉਸਤਾਦ, ਤੇ ਉਹ ਤਾਂ ਸਿਰਾ ਹੀ ਕਰਾਂਦਾ ਬਾਈ। ਤੇ ਆਜੋ ਗੱਲਾਂ ਬਾਤਾਂ ਕਰੀਏ, ਜਿੰਨੇ ਵੀ ਭਰਾ ਲਾਈਵ ਦੇ ਵਿੱਚ ਆ ਗਏ ਆ ਤੇ ਆਪਾਂ ਜਲਦੀ ਜਲਦੀ ਗੱਲਾਂ ਬਾਤਾਂ ਕਰਦੇ ਆ। ਕੀ ਲੱਗਦਾ ਅੱਜ ਪੰਜਾਬ ਦੇ ਵਿੱਚ ਸ਼ੀਲੂ ਮਹਾਬਲੀ ਕਹਿੰਦੇ ਧੱਕ ਪਾ ਕੇ ਜਾਊਗਾ? ਜਿਹੜੇ ਵੀ ਭਰਾਵਾਂ ਨੂੰ ਲੱਗਦਾ ਜਾਂ ਹੋਰ ਪਲੇਅਰ ਦਾ ਲੱਗਦਾ ਤਾਂ ਉਹ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ। ਆਜੋ ਫਿਰ ਹੁਣ ਗੱਲਾਂ ਬਾਤਾਂ ਕਰਦੇ ਆ ਜਿੰਨੇ ਵੀ ਭਰਾ ਆਪਣੇ ਲਾਈਵ ਦੇ ਨਾਲ ਜੁੜੇ ਆ, ਕਿਉਂਕਿ ਟੂਰਨਾਮੈਂਟ ਬਹੁਤ ਆ। ਜੱਗੂ ਹਾਕਮ ਵਾਲਾ ਸ਼ਾਇਦ ਹੋਰ ਟੂਰਨਾਮੈਂਟ ਤੇ ਖੇਡੇ, ਸ਼ੀਲੂ ਇੱਧਰ ਆ, ਫੂਲਾ ਇੱਧਰ ਆ, ਰਵੀ ਆ, ਬਹੁਤ ਪਲੇਅਰ ਆ, ਮਤਲਬ ਕਿ ਨਾਮੀ ਪਲੇਅਰ ਆ ਜਿਹੜਾ, ਕਿਉਂਕਿ ਬਈ ਬੈਸਟ ਹੁਣ 51,000 ਹੋਵੇ ਤੇ ਪਹਿਲਾ ਇਨਾਮ ਲੱਖ ਤੇ ਦੂਜਾ ਕਹਿੰਦੇ ਇਨਾਮ 75,000 ਆ, ਤੇ 6 ਕਲੱਬਾਂ ਦੇ ਮੈਚ ਹੋਣ। ਟੂਰਨਾਮੈਂਟ ਤਾਂ ਬੜੀਆਂ ਥਾਵਾਂ ਤੇ ਆ, ਪਰ ਇੱਕ ਆਪਾਂ ਗੱਲ ਕਰਨੀ ਆ, ਕੱਲ੍ਹ ਹੁਸ਼ਿਆਰ ਜਿਹੜਾ ਆਪਣਾ ਸੰਗਰੂਰ ਦੇ ਵਿੱਚ ਰੌਲਾ ਪਿਆ, ਸੰਗਰੂਰ ਦੇ ਵਿੱਚ ਕਹਿੰਦੇ ਫਾਈਨਲ ਨਹੀਂ ਹੋਇਆ। ਰਾਮ ਰਾਮ ਬਾਈ, ਰਾਮ ਰਾਮ। ਤੇ ਕੱਲ੍ਹ ਉੱਥੇ ਟੂਰਨਾਮੈਂਟ ਨਹੀਂ ਹੋਇਆ, ਉਹਦਾ ਕਾਰਨ ਕੀ ਆ ਟੂਰਨਾਮੈਂਟ ਨਾ ਹੋਣ ਦਾ? ਕਿ ਉੱਥੇ ਪ੍ਰਸ਼ਾਸਨ ਵੀ ਉੱਥੇ ਕੀ ਕਰੇ ਯਾਰ, ਕਲੱਬ ਵਾਲੇ ਵੀ ਕੀ ਕਰਨ ਜਦੋਂ ਪਲੇਅਰ ਹੀ ਟਾਈਮ ਨਾਲ ਗਰਾਊਂਡਾਂ ਦੇ ਵਿੱਚ ਨਹੀਂ ਆਉਂਦੇ। ਹੁਣ ਤੁਸੀਂ ਮੰਨ ਲਓ, ਚਲੋ ਪਲੇਅਰ ਤਾਂ ਰਾਤ ਨੂੰ ਆਪਣੀਆਂ ਗੱਡੀਆਂ ਗੁੱਡੀਆਂ ਤੇ ਆਏ ਹੁੰਦੇ, ਕਿਸੇ ਨਾ ਕਿਸੇ ਦੇ ਨਾਲ ਆਏ ਹੁੰਦੇ ਆ, ਤੇ ਉਹ ਬੰਦਾ ਉੱਥੇ ਪਹੁੰਚ ਜਾਂਦਾ।
ਪਰ ਤੁਸੀਂ ਇਹ ਚੀਜ਼ ਸੋਚੀ ਆ ਬਈ, ਜਿਹੜੇ ਦਰਸ਼ਕ ਉੱਥੇ ਦੇਖਣ ਆਉਂਦੇ, ਮੈਚ ਦੇਖਣ ਆਉਂਦੇ, ਉਹ ਮੈਂ ਕਹਿੰਦਾ 11-11, 12-12 ਵਜੇ ਜਦੋਂ ਮੈਚ ਖਤਮ ਹੁੰਦੇ ਆ ਤਾਂ ਉਹ ਰਾਤ ਨੂੰ ਕਿੱਥੇ ਜਾਣ? ਕੋਈ ਬੱਸ 'ਤੇ ਆਉਂਦਾ, ਕੋਈ ਇੱਕ ਦੂਜੇ ਨੂੰ ਹੱਥ ਹੁੱਥ ਦੇ ਕੇ ਆ ਜਾਂਦਾ, ਪਰ ਉਹ ਪਲੇਅਰ ਜਾਣ ਤਾਂ ਜਾਣ ਕਿੱਥੇ? ਕਿਉਂਕਿ ਇਹ ਬੜੇ ਲੋਕਾਂ ਦੇ ਸਵਾਲ ਹੁੰਦੇ ਆ ਬਈ ਟਾਈਮ ਨਾਲ ਟੂਰਨਾਮੈਂਟ ਹੋ ਜੇ, ਪਰ ਟਾਈਮ ਨਾਲ ਜਦੋਂ ਪਲੇਅਰ ਹੀ ਨਾ ਪਹੁੰਚਣਗੇ ਤਾਂ ਕੀ ਫਾਇਦਾ ਯਾਰ। ਕਮਾਲਪੁਰੇ ਮੈਂ ਸਭੀਓਂ ਕੀ ਕੈਸੀ ਟੀਮ ਬਣੇਗੀ ਬਈ? ਕਮਾਲਪੁਰ ਦੀ ਟੀਮ ਮੈਂ ਕਹਿੰਦਾ ਪੂਰੀ ਟੌਪ ਦੀ ਬਣੂਗੀ, ਨਜ਼ਾਰੇ ਬਣਨਗੇ, ਸਿਰਾ ਕਰਾਉਣਗੇ, ਕਿਉਂਕਿ ਜਿੰਨੀਆਂ ਵੀ ਉੱਥੇ ਟੀਮਾਂ ਬਣਨੀਆਂ, ਤਕਰੀਬਨ 8 ਕਲੱਬਾਂ ਦੀਆਂ ਟੀਮਾਂ ਬਣਨਗੀਆਂ ਤੇ 8 ਦੇ ਵਿੱਚ ਧੱਕ ਪੂਰੀ ਪੈਣੀ ਆ। ਜਿਸ ਟੂਰਨਾਮੈਂਟ ਮੈਂ ਸ਼ੀਲੂ ਨਹੀਂ ਮੈਚ ਨਹੀਂ ਦੇਖਦੇ? ਨਹੀਂ ਨਹੀਂ ਬਾਬੇ, ਉਹ ਸ਼ੀਲੂ ਤੋਂ ਬਿਨਾਂ ਵੀ ਮੈਚ ਬਹੁਤ ਦੇਖੀਦੇ ਆ, ਕਿਉਂਕਿ ਆਪਣੇ ਨਵੇਂ ਪਲੇਅਰ ਬੜੇ ਉੱਠੇ ਆ, ਖਾਨ ਭੈਣੀ ਵਾਲਾ ਹੋ ਗਿਆ, ਬਹੁਤ ਪਲੇਅਰ ਉੱਠੇ ਵੇ ਆ ਬਈ। ਤੇ ਤੁਹਾਨੂੰ ਪਤਾ ਜਦੋਂ ਐਵੇਂ ਦੇ ਪਲੇਅਰ ਹੋਣ ਤੇ ਮੈਂ ਕਹਿੰਦਾ ਨਜ਼ਾਰੇ ਹੀ ਵੱਖਰੇ ਬੰਨੇ ਜਾਂਦੇ ਆ। ਉਧਰ ਗਈ ਆ, ਅੱਛਾ ਇੱਧਰ ਉਹ ਅੱਗੇ ਗਈ ਆ ਅੱਗੇ। ਤੇ ਸਾਰਿਆਂ ਨੂੰ ਹੁੰਦਾ ਵਾ ਬਈ, ਇੰਤਜ਼ਾਰ ਹੁੰਦਾ ਕਿ ਚੰਗਾ ਪਲੇਅਰ ਖੇਡੇ, ਹਰ ਇੱਕ ਪਲੇਅਰ ਵਧੀਆ ਪ੍ਰਦਰਸ਼ਨ ਕਰੇ ਔਰ ਜਿਹੜੀਆਂ ਟੀਮਾਂ ਹੁੰਦੀਆਂ ਬੈਲੈਂਸ ਹੋਣ, ਉਹਨਾਂ ਦਾ ਹੀ ਸਵਾਦ ਆਉਂਦਾ ਜਦੋਂ ਬਈ ਟੀਮਾਂ ਪੂਰੀਆਂ ਬੈਲੈਂਸ ਹੁੰਦੀਆਂ। ਤੇ ਆਪਾਂ ਵੀ ਕਹਿੰਦੇ ਆ ਬਈ ਕਿਤੇ ਵੀ ਟੂਰਨਾਮੈਂਟ ਹੋਣਾ। ਬੰਟੀ ਟਿੱਬਾ ਕਬ ਖੇਲੇਗਾ? ਅੱਜ ਤਾਂ ਨਹੀਂ ਖੇਡਦਾ ਬਾਈ, ਖੇਡੂਗਾ ਪਰ ਥੋੜ੍ਹਾ ਜਿਹਾ ਉਹ ਪਿੱਛੇ ਹਟ ਗਿਆ ਕਿਉਂਕਿ ਨਵੇਂ ਪਲੇਅਰਾਂ ਨੂੰ ਮੌਕਾ ਮਿਲਦਾ ਪਿਆ, ਕਿਉਂਕਿ ਬੰਟੀ ਹੁਣ ਟੀਮਾਂ ਟੂਮਾਂ ਦੇ ਨਾਲ ਵੀ ਆਉਂਦਾ ਵਾ ਤੇ ਟੀਮ ਸ਼ਾਇਦ ਜਿਹੜੇ ਟੂਰਨਾਮੈਂਟ ਕਲੱਬ ਦੇ ਨਹੀਂ ਚੱਲੇ, ਉਹਦੇ ਕਰਕੇ ਥੋੜ੍ਹਾ ਜਿਹਾ ਪਿੱਛੇ ਹੋ ਗਿਆ ਵਾ। ਬਾਕੀ ਬਈ ਨਵੇਂ ਪਲੇਅਰਾਂ ਨੂੰ ਮੌਕਾ ਫੇਰ ਹੀ ਮਿਲੂਗਾ ਜੇ ਪੁਰਾਣੇ ਪਲੇਅਰ ਆਪਣੇ ਚੰਗੇ ਪ੍ਰਦਰਸ਼ਨ ਤੋਂ ਹੌਲੀ ਹੌਲੀ ਪਿੱਛੇ ਨੂੰ ਹਟ ਜਾਣਗੇ, ਕਿਉਂਕਿ ਚੰਗੇ ਪ੍ਰਦਰਸ਼ਨ ਕਰਦੇ ਕਰਦੇ ਬੰਦਾ ਰਿਟਾਇਰਮੈਂਟ ਲੈ ਲੇ ਤਾਂ ਸਭ ਤੋਂ ਬੈਸਟ ਪਲੇਅਰ ਉਹ ਮੰਨਿਆ ਜਾਂਦਾ। ਤੇ ਜੇ ਪੁਰਾਣੇ ਪਲੇਅਰ ਹੀ ਲਗਾਤਾਰ ਉਸੇ ਤਰ੍ਹਾਂ, ਜਿਵੇਂ ਮੰਨ ਲਓ ਪੰਜਾਬ ਦੇ ਵਿੱਚੋਂ ਹੀ ਆਪਾਂ 100 ਪਲੇਅਰ ਲਾਈਏ, ਨਾਮੀ 100 ਪਲੇਅਰ ਹੈਗਾ, ਜੇ ਉਹ ਨਾਮੀ 100 ਪਲੇਅਰ ਹੀ ਅੱਗੇ ਵੱਧਦਾ ਰਿਹਾ ਤਾਂ ਪਰ ਨਵਿਆਂ ਨੂੰ ਕਿਵੇਂ ਮੌਕਾ ਮਿਲੂਗਾ? ਤਾਂ ਕਰਕੇ ਬਈ ਉਹ ਨਵੇਂ ਪਲੇਅਰਾਂ ਦਾ ਵੀ ਸੋਚਦਾ। ਜਦੋਂ ਹੁਣ ਇੱਕ ਪਾਸੇ ਬੰਟੀ ਟਿੱਬੇ ਵਾਲਾ ਹੋਵੇ, ਪੂਰਾ ਫੋਰਮ ਦੇ ਵਿੱਚ ਬੰਦੇ ਨੇ ਆਪਣਾ ਸੀਜ਼ਨ ਸਾਰੇ ਕੱਢੇ ਆ, ਤੇ ਜਦੋਂ ਉਹ ਪਲੇਅਰ ਆਉਣਗੇ ਤਾਂ ਉਹ ਨਵੇਂ ਪਲੇਅਰ ਦੀ ਇੱਕ ਜਗ੍ਹਾ ਚਲੀ ਜਾਊਗੀ। ਹੁਣ ਸ਼ੈਂਟੀ ਘਰਾਚੋ ਵਾਲਾ, ਸ਼ੈਂਟੀ ਘਰਾਚੋ ਵਾਲੇ ਨੇ ਇਸ ਟਾਈਮ ਟੌਪ ਦੀਆਂ ਮੈਂ ਕਹਿੰਦਾ ਰੇਡਾਂ ਪਾ ਪਾ ਕੇ ਲੋਕਾਂ ਦੇ ਦਿਲਾਂ ਦੇ ਵਿੱਚ ਜਗ੍ਹਾ ਬਣਾ ਲਈ ਹੈ। ਹੁਣ ਜੀਵਨ ਮਾਣੂਕਿਆਂ ਵਾਲੇ ਵੀ ਮੇਰੇ ਹਿਸਾਬ ਨਾਲ ਕਦੇ ਕਦੇ ਹੀ ਮੈਚ ਖੇਡਦਾ, ਕਿਉਂਕਿ ਨਵੇਂ ਪਲੇਅਰਾਂ ਨੂੰ ਮੌਕਾ ਫੇਰ ਹੀ ਮਿਲੂਗਾ ਜੇ ਪੁਰਾਣੇ ਹੌਲੀ ਹੌਲੀ ਪਿੱਛੇ ਹਟਦੇ ਜਾਣਗੇ। ਤੇ ਬਾਕੀ ਵਾਰੀ ਖੇਡਦਾ ਬਿਲਕੁਲ ਬਾਈ, MLK ਖੇਡਦਾ ਤੇ ਪਰ ਹੁਣ ਤੁਹਾਨੂੰ ਪਤਾ ਵਾ ਕਾਫੀ ਟੂਰਨਾਮੈਂਟ ਕੈਂਸਲ ਹੋ ਗਿਆ, ਨਹੀਂ ਤਾਂ ਪੰਜਾਬ ਦੇ ਵਿੱਚ ਆਹ ਦਿਨਾਂ ਦੇ ਵਿੱਚ ਤਾਂ ਮੈਂ ਕਹਿੰਦਾ ਟੂਰਨਾਮੈਂਟ ਦਾ ਗਾਹ ਪਿਆ ਹੁੰਦਾ ਸੀ। ਆਹ ਦਿਨਾਂ ਦੇ ਵਿੱਚ ਮੈਂ ਕਹਿੰਦਾ 4-4 5-5 ਟੂਰਨਾਮੈਂਟ ਤਕੜੇ ਹੁੰਦੇ ਸੀ, ਜਿਨ੍ਹਾਂ ਦੇ ਮੈਂ ਕਹਿੰਦਾ ਕਿਸੇ ਤੇ ਗੱਡੀਆਂ, ਹਾਰਲੇ, ਮੋਟਰਸਾਈਕਲ, ਇਨਾਮ 2-2 ਲੱਖ ਰੁਪਈਆ ਬੈਸਟ ਵਾਲਿਆਂ ਨੂੰ, ਬਹੁਤ ਟੂਰਨਾਮੈਂਟ ਹੁੰਦੇ ਸੀ ਬਈ।
ਜਦੋਂ ਦੇ ਆ ਡਿਸੀਜਨ ਜੇ ਲਿੱਤੇ ਆ ਬਾਹਰ ਵਾਲਿਆਂ ਨੇ, ਸੀਜ਼ਨ ਕੈਂਸਲ ਕੀਤੇ ਆ, ਉਹਦੇ ਨਾਲ ਬਹੁਤ ਫਰਕ ਪਿਆ। ਬੜੇ ਜਾਣਿਆਂ ਦੀ ਰੋਜੀ ਰੋਟੀ, ਜਿਨ੍ਹਾਂ ਦੀ ਕਬੱਡੀ ਤੋਂ ਰੋਟੀ ਚੱਲਦੀ ਸੀ, ਤੇ ਉਹਨਾਂ ਦਾ ਵੀ ਔਖਾ ਹੋ ਗਿਆ। ਤਾਂ ਕਰਕੇ ਕਬੱਡੀ ਨੂੰ ਆਪਾਂ ਖਤਮ ਨਹੀਂ ਕਰਨਾ ਚਾਹੁੰਦੇ ਕਿ ਪੰਜਾਬ ਦੇ ਵਿੱਚੋਂ ਕਬੱਡੀ ਖਤਮ ਹੋ ਜਾਏ, ਇੰਟਰਨੈਸ਼ਨਲ ਬਾਹਰਲੇ ਦੇਸ਼ਾਂ 'ਚ ਕਬੱਡੀ ਖਤਮ ਹੋ ਜਾਏ, ਕਿਉਂਕਿ ਰੋਜ਼ਗਾਰ ਹੈ ਯਾਰ ਹਰ ਇੱਕ ਪਲੇਅਰ ਦਾ। ਇੱਥੋਂ ਹੀ ਕਬੱਡੀ ਤੋਂ ਹੀ ਕਮਾਉਣਾ, ਕਬੱਡੀ ਖੇਡ ਕੇ ਲੋਕਾਂ ਦੇ ਦਿਲਾਂ ਦੇ ਵਿੱਚ ਜਗ੍ਹਾ ਬਣਾਉਣੀ। ਜਦੋਂ ਟੂਰਨਾਮੈਂਟ ਕੈਂਸਲ ਹੋਣ ਲੱਗ ਗਏ ਤਾਂ ਮੈਂ ਕਹਿੰਦਾ ਬਹੁਤ ਮੁਸ਼ਕਲ ਹੋ ਜਾਣਾ। ਸ਼ਕਰਪੁਰ ਖੇਡੂਗੀ ਬਈ ਸ਼ਕਰਪੁਰ ਯਾਰ, ਟੂਰਨਾਮੈਂਟ ਦੋ ਤਿੰਨ ਆ ਤੇ ਸ਼ਕਰਪੁਰ ਦੀ ਟੀਮ ਤਾਂ ਹੋਊਗੀ, ਕਨਫਰਮ ਨਹੀਂਗਾ ਕਿਹੜੇ ਪਾਸੇ ਹੋਊਗੀ। ਹੁਸ਼ਿਆਰਪੁਰ ਦੇ ਵਿੱਚ ਤਾਂ ਨਹੀਂ ਹੁੰਦੀ ਹੁਣ, ਹੁਸ਼ਿਆਰਪੁਰ ਦੇ ਵਿੱਚ ਔਖੀ ਆ। ਜੇ ਸ਼ਕਰਪੁਰ ਖੇਡੀ ਤਾਂ ਜਿੱਥੇ ਵਛੇਰੇ ਮਿਲਣੇ ਆ, ਸ਼ਾਇਦ ਉੱਥੇ ਸ਼ਕਰਪੁਰ ਦੀ ਟੀਮ ਖੇਡੂਗੀ। ਤੇ ਹੋਰ ਗੱਲਾਂ ਬਾਤਾਂ, ਜਿੰਨੇ ਵੀ ਭਰਾ ਆਪਣੇ ਲਾਈਵ ਦੇਖਦੇ ਆ, ਆਜੋ ਆਪਾਂ ਗੱਲਾਂ ਬਾਤਾਂ ਕਰਦੇ ਆ। ਤੇ ਜਿਹੜੇ ਜਿਹੜਿਆਂ ਨੂੰ ਲੱਗਦਾ ਕਿ ਅੱਜ ਸ਼ੀਲੂ ਪੰਜਾਬ ਦੇ ਵਿੱਚੋਂ ਕਹਿੰਦੇ ਬੈਸਟ ਨਿਕਲੂਗਾ, ਉਹ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ, ਕਿਉਂਕਿ ਸਾਰਿਆਂ ਨੂੰ ਇੰਤਜ਼ਾਰ ਹੁੰਦਾ, ਹਰ ਇੱਕ ਕਹਿੰਦੇ ਹੁੰਦੇ ਆ ਨਾ ਵੇਟ ਕਰਦਾ ਹੁੰਦਾ ਕਿ ਕਦੋਂ ਸਾਡਾ ਮਨਚਾਹਿਆ ਪਸੰਦੀਦਾ ਪਲੇਅਰ ਗਰਾਊਂਡਾਂ ਦੇ ਵਿੱਚ ਆਵੇ। ਬੜੇ ਲੋਕ ਕਹਿ ਦਿੰਦੇ ਆ। ਹਾਂਜੀ ਬਾਈ ਨਰੇਸ਼ ਬਾਈ, ਅੱਜ ਸ਼ੀਲੂ ਖੇਡੂਗਾ, 90% ਚਾਂਸ ਤਾਂ ਉਹ ਖੇਡੂਗਾ ਹੁਸ਼ਿਆਰਪੁਰ ਦੇ ਵਿੱਚ, ਬਾਕੀ ਟਾਈਮ ਤੇ ਆ ਕੇ ਕੀ ਹੋ ਜੇ ਕੁਛ ਨਹੀਂ ਪਤਾ ਲੱਗਦਾ। ਤੇ ਬਾਈ ਜਿਹੜੇ ਵੀ ਜਿੰਨੇ ਭਰਾ ਵੀ ਆਪਣਾ ਲਾਈਵ ਦੇਖਦੇ ਪਿਆ, ਵੀਡੀਓ ਨੂੰ ਪਹਿਲਾਂ ਤਾਂ ਲਾਈਕ ਕਰਿਆ ਕਰੋ। ਇੱਕ ਜਣੇ ਨੇ ਲਾਈਕ ਕੀਤਾ ਔਰ 31 ਜਣੇ ਦੇਖਣ ਵਾਲਿਆਂ ਦੀ ਗਿਣਤੀ ਆ। ਦਰੋਹਾ ਵਿੱਚ ਸ਼ੀਲੂ, ਮਨੀਸ਼, ਅਮਨ, ਰਵੀ ਕੈਲਰਮ, ਰਵੀ ਦਿਓਰਾ, ਬਿੰਦਰ ਇਲੈਕਟ੍ਰਿਕ ਕਮਾਲਪੁਰਾ। ਬਿਲਕੁਲ, ਤੇ ਹਾਂ ਬਿਲਕੁਲ ਬਈ, ਮੇਨਟੇਨ ਹੋਣੀ ਚਾਹੀਦੀ ਹੈ ਜਿਹੜੀ ਟੀਮ ਆ। ਕਮਾਲਪੁਰੇ ਦਾ ਟੂਰਨਾਮੈਂਟ ਵੀ ਹੋਣਾ ਨਾ, ਤਾਂ ਉਹਦੇ ਵਿੱਚ ਟੀਮਾਂ ਬੈਲੈਂਸ ਹੋਣੀਆਂ ਚਾਹੀਦੀਆਂ, ਵਨ ਸਾਈਡਡ ਮੈਚ ਨਹੀਂ ਹੋਣੇ ਚਾਹੀਦੇ। ਜਦੋਂ ਟੀਮਾਂ ਬੈਲੈਂਸ ਹੋਣਗੀਆਂ, ਚੰਗੇ ਚੰਗੇ ਪਲੇਅਰ ਦੋਨੇ ਪਾਸੇ ਹੋਣਗੇ, ਤਾਂ ਉਦੋਂ ਬਹੁਤ ਫਰਕ ਪੈਂਦਾ। ਬਾਕੀ ਪਰਮਪੁਰੀਆ, ਮੈਂ ਕਹਿੰਦਾ ਕਮਾਲਪੁਰ ਦੇ ਬਈ ਜਿਹੜੇ ਟੂਰਨਾਮੈਂਟ ਜਿਹੜੇ ਨਹੀਂ ਖੇਡਦੇ ਪਏ ਪਲੇਅਰ, ਉਹਨਾਂ ਚੋਂ ਮੈਂ ਇੰਨੀ ਗਰੰਟੀ ਕਹਿ ਦਿੰਦਾ ਕਮਾਲਪੁਰੇ ਦੇ ਕੱਪ ਤੇ ਬਹੁਤ ਲੋਕੀ ਆਉਣਗੇ, ਬਹੁਤ। ਮੈਂ ਕਹਿੰਦਾ ਜਿਹੜੇ ਪਲੇਅਰਾਂ ਦੀ ਤੁਸੀਂ ਕਹਿ ਰਹੇ ਆ ਕਿ ਪਲੇਅਰ ਖੇਡਦਾ ਨਹੀਂ, ਜਿਵੇਂ ਸੁਲਤਾਨ ਵਰਗੇ ਹੋ ਗਏ, ਚੰਗੇ ਚੰਗੇ ਨਾਮੀ ਪਲੇਅਰ ਜਿਹੜੇ ਪੰਜਾਬ ਦੇ ਵਿੱਚ ਐ ਇਸ ਟਾਈਮ, ਉਹ ਪਲੇਅਰ ਸਾਰੇ ਟੌਪ ਦੇ ਉਸ ਟੂਰਨਾਮੈਂਟ ਤੇ ਤੁਹਾਨੂੰ ਦੇਖਣਗੇ, ਕਿਉਂਕਿ ਅੱਗੇ ਆ ਕੇ ਬਾਗੜੀਆਂ ਦਾ ਟੂਰਨਾਮੈਂਟ ਵੀ ਆਉਂਦਾ ਪਿਆ ਤੇ ਹੌਲੀ ਹੌਲੀ ਉਹ ਬਾਗੜੀਆਂ ਦੇ ਟੂਰਨਾਮੈਂਟ ਤੋਂ ਪਹਿਲਾਂ ਅੱਲਾ ਕਹਿੰਦਾ ਦਾ ਥੋੜ੍ਹੇ ਮੋਟੇ ਰਿਹਰਸਲ ਜੀ ਹੋ ਜਾਂਦੀ ਆ। ਬਾਈ ਕੀ ਹਾਲ ਆ? ਬਹੁਤ ਵਧੀਆ। ਕੁਲਦੀਪ ਬਰਾੜ ਬਾਈ ਬਹੁਤ ਵਧੀਆ। ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਦੇ ਰਿਹਾ ਕਰੋ। ਜਿੰਨੇ ਵੀ ਭੈਣ ਭਰਾ ਮੈਨੂੰ ਪਿਆਰ ਕਰਦੇ ਆ, ਉਹ ਸਾਰੇ ਕਮੈਂਟ ਜ਼ਰੂਰ ਕਰਿਆ ਕਰੋ। ਤੇ ਬਾਕੀ ਟੂਰਨਾਮੈਂਟ ਜਦੋਂ ਵੀ ਪਲੇਅਰ ਨੇ ਕਿਸੇ ਵੱਡੇ ਟੂਰਨਾਮੈਂਟ ਦੇ ਵਿੱਚ ਖੇਡਣਾ, ਤਾਂ ਉਮੀਦ ਆ ਉਹ ਦੋ ਚਾਰ ਟੂਰਨਾਮੈਂਟ ਪਹਿਲਾਂ ਜ਼ਰੂਰ ਖੇਡਦਾ, ਉਹ ਆਪਣੇ ਆਪ ਨੂੰ ਚੈੱਕ ਕਰਦਾ ਕਿ ਮੈਂ ਫਿੱਟ ਹਾਂ, ਮੈਂ ਵੱਡੇ ਟੂਰਨਾਮੈਂਟ ਦੇ ਵਿੱਚ ਚੰਗਾ ਪ੍ਰਦਰਸ਼ਨ ਕਰ ਸਕਦਾ, ਫੇਰ ਹੀ ਲੋਕਾਂ ਦੇ ਵਿੱਚ ਡਿਮਾਂਡ ਪੈਂਦੀ ਆ। ਕਿਉਂਕਿ ਜਦੋਂ ਰੈਸਟ ਹੋ ਜੇ, ਰੈਸਟ ਤੋਂ ਬਾਅਦ ਖੇਡਣਾ ਬਹੁਤ ਮੁਸ਼ਕਲ ਹੁੰਦਾ, ਕਿਉਂਕਿ ਪਲੇਅਰਾਂ ਦੇ ਜਿਹੜੇ ਸਟੈਮਨੇ ਸਟੂਮਨੇ ਬਾਅਦ 'ਚ ਚੈੱਕ ਹੁੰਦੇ ਆ। ਤੇ ਕਈ ਹੁੰਦੇ ਆ ਪਲੇਅਰ, ਜਿਵੇਂ ਹੁਣ ਜਿਵੇਂ ਸ਼ੀਲੂ ਹੀ ਲਾ ਲਓ, ਉਹ ਲਗਾਤਾਰ ਮਿਹਨਤ ਵੀ ਕਰਦਾ ਰਹਿੰਦਾ, ਖੇਡਦਾ ਵੀ ਰਹਿੰਦਾ ਔਰ ਪੰਜਾਬ ਦੇ ਕਈ ਟੂਰਨਾਮੈਂਟਾਂ ਦਾ ਬੈਸਟ ਵੀ। ਮੇਰੇ ਹਿਸਾਬ ਨਾਲ ਉਹਦੇ ਬੈਸਟ ਵਾਲਾ ਜਿਹੜਾ ਸੀ, ਉਹ ਸ਼ਾਇਦ ਸ਼ਕਰਪੁਰੀਆ ਨੇ ਤੋੜਿਆ ਸੀ, ਨਹੀਂ ਤਾਂ ਇਸ ਸੀਜ਼ਨ ਦੇ ਵਿੱਚ ਪਤਾ ਨਹੀਂ ਉਹ ਕਿੰਨੀ ਵਾਰ ਬੈਸਟ ਆ ਗਿਆ। ਮਤਲਬ ਕਿ ਜਿੰਨੀ ਵਾਰ ਵੀ ਟੂਰਨਾਮੈਂਟ ਦੇ ਵਿੱਚ ਗਿਆ, ਸ਼ਾਇਦ 16-17 ਮੈਚਾਂ ਦਾ ਲਗਾਤਾਰ ਬੈਸਟ ਆਇਆ ਸੀਗਾ। ਹਰਿਆਣੇ ਦਾ ਹੋਵੇ, ਉਹ ਪੰਜਾਬ ਦਾ ਹੋਵੇ, ਤਾਂ ਮੈਂ ਕਹਿੰਦਾ ਛੱਡਿਆ ਹੀ ਕੁਝ ਨਹੀਂ ਸੀ। ਨਵੀਂ ਭਾਜੀ ਰਾਮ ਰਾਮ, ਰਾਮ ਰਾਮ ਬਾਈ, ਕੈਨੇਡਾ ਤੋਂ ਰਾਮ ਰਾਮ ਬਾਈ। ਸ਼ਕਰਪੁਰੀਆਂ ਦੀ ਕਾਂਗੇ ਦਾ ਕੱਪ ਕਰਕੇ ਜ਼ਿਆਦਾ ਚਰਚਾ ਮੇ ਹੋ ਗਿਆ। ਸ਼ਕਰਪੁਰੀਆਂ ਦੀ ਕਾਂਗੇ ਦਾ ਕੱਪ, ਹਾਂ ਬਿਲਕੁਲ ਭਾਈ, ਸ਼ਕਰਪੁਰ ਤੇ ਯਾਰ ਕਾਂਗੇ ਦੀ ਟੀਮ ਜੇ ਆਪਾਂ ਲਾ ਲਈਏ ਹੁਣ, ਸ਼ਕਰਪੁਰੀਆਂ ਦੀ ਟੀਮ ਉਸ ਟੂਰਨਾਮੈਂਟ ਦੇ ਵਿੱਚ ਸਾਰਿਆਂ ਤੋਂ ਟੌਪ ਟੀਮ ਮੰਨੀ ਗਈ ਸੀ। ਤੁਸੀਂ ਇਹ ਮੰਨਦੇ ਆ ਇਸ ਚੀਜ਼ ਨੂੰ? ਆਪਾਂ ਕਬੱਡੀ ਰੋਜ਼ ਦੇਖਦੇ ਆ ਬਾਈ, ਸ਼ੀਲੂ ਦੇ ਦਿਲ ਦੇ ਫੈਨ ਹੈ, ਜਿੱਦਾਂ ਸ਼ੀਲੂ ਨਾਲ ਖੇਡੇ ਸਵਾਦ ਨਹੀਂ ਆਉਂਦਾ ਦੇਖਣ ਦਾ। ਆਏ ਹਾਏ ਹਾਏ, ਹਰ ਇੱਕ ਦੀ ਰੀਝ ਹੁੰਦੀ ਆ ਬਾਈ ਜੀ ਤਕੜੇ ਪਲੇਅਰ ਖੇਡਣ। ਹੁਣ ਜਿਵੇਂ ਸ਼ਕਰਪੁਰੀਏ ਸਾਰੇ ਫਾਰਮ ਦੇ ਵਿੱਚ ਚੱਲਦੇ ਪਏ ਆ, ਹਰ ਇੱਕ ਨੂੰ ਹੁੰਦਾ ਸ਼ਕਰਪੁਰੀਏ ਵੀ ਖੇਡਣ, ਸ਼ੀਲੂ ਵੀ ਖੇਡੇ, ਸੁਲਤਾਨ ਵੀ ਪੰਜਾਬ ਆ, ਭੂਰੀ ਛੰਨਾ ਵਾਲਾ ਖੇਡੇ, ਬੁਲਟ ਖੇਡੇ, ਹਰ ਇੱਕ ਨੂੰ ਚਾਅ ਹੁੰਦਾ ਬਾਈ ਜੀ। ਇਹ ਤਕੜੇ ਤਕੜੇ ਜਿਹੜੇ ਨਾਮੀ ਪਲੇਅਰ ਆ, ਉਹ ਭਾਵੇਂ ਜਿਹੜੀ ਮਰਜ਼ੀ ਟੀਮ 'ਚ ਖੇਡੇ, ਹਰਿਆਣੇ 'ਚ ਖੇਡੇ, ਪੰਜਾਬ 'ਚ ਖੇਡੇ, ਕਿਤੇ ਵੀ ਖੇਡੇ, ਹਰ ਇੱਕ ਦੀ ਉਹ ਖੁਆਇਸ਼ ਹੁੰਦੀ ਹੈ ਕਿ ਆ ਤਕੜੇ ਪਲੇਅਰ ਮੱਲਾਂ ਦੇ ਟੱਕਰ ਹੋਵੇ। ਜਿਵੇਂ ਜੱਗੂ ਦੇ ਬੜੇ ਲੋਕ ਫੈਨ ਆ, ਮੈਂ ਕਹਿੰਦਾ ਪੰਜਾਬ ਵਾਲੇ ਬੜੇ ਪਿਆਰ ਦਿੰਦੇ ਆ ਜੱਗੂ ਨੂੰ। सुल्तान शीलू की टक्कर देखना चाहते हैं हम। ਜੇ MLK ਦੇ ਟੂਰਨਾਮੈਂਟ ਹੁੰਦੇ ਹੁੰਦੇ ਤਾਂ ਬਾਈ ਜੀ ਮੈਂ ਕਹਿੰਦਾ ਤੁਹਾਨੂੰ ਡੇਲੀ ਟੱਕਰਾਂ ਮਿਲਣੀਆਂ ਸੀ। ਤੇ ਹੁਣ ਪਤਾ ਹੀ ਹੈ ਤੁਹਾਨੂੰ ਬਾਈ, ਹੁਣ ਜਿਹੜੇ ਟੂਰਨਾਮੈਂਟ ਆ, ਹੁਣ ਬਾਗੜੀਆਂ ਵਾਲੇ ਨੇ ਵੀ ਕਹਿੰਦਾ ਸਿਰਾ ਕਰਾ ਦੇਣਾ। ਬਾਈ ਜੀ ਕੀ ਹਾਲ ਚਾਲ ਨੇ? ਠੀਕ ਠਾਕ, ਬਹੁਤ ਵਧੀਆ ਬਾਬੇ, ਕਿਰਪਾ ਭਰਾਵਾਂ ਦੀ। ਸ਼ੀਲੂ ਤੋ ਸ਼ੀਲੂ ਹੈ, ਬਿਲਕੁਲ ਬਾਈ, ਸ਼ੀਲੂ ਸ਼ੀਲੂ ਹੀ ਆ। ਤੇ ਜਿਹੜੇ ਜਿਹੜੇ ਭਰਾ ਲਾਈਵ ਦੇ ਵਿੱਚ ਬੈਠੇ ਆ ਬਾਈ, ਲਾਈਕ ਜ਼ਰੂਰ ਕਰ ਦਿਆ ਕਰੋ, ਕਹਿਣ ਤੋਂ ਬਿਨਾਂ ਲਾਈਕ ਕਰਦੇ ਰਿਹਾ ਕਰੋ ਵੀਡੀਓ ਨੂੰ, ਕਿਉਂਕਿ ਇੱਕ ਲਾਈਵ ਬੂਸਟ ਹੋ ਜਾਂਦਾ। ਜਦੋਂ ਭਰਾ ਲਾਈਵ ਦੇ ਵਿੱਚ ਬੈਠੇ ਹੁੰਦੇ ਆ ਤਾਂ ਉਹ ਬੂਸਟਿੰਗ ਮਿਲ ਜਾਂਦੀ ਹੈ। ਤਾਂ ਕਰਕੇ ਹੁਣ ਦੇਖਣ ਵਾਲਿਆਂ ਦੀ ਗਿਣਤੀ 33 ਹੈ ਤੇ ਲਾਈਕ ਵਾਲਿਆਂ ਦੀ ਸਿਰਫ 10 ਜਣੇ ਲੋਕ ਲਾਈਕ ਕੀਤਾ ਹੋਇਆ। ਹੋਰ ਵੀਰੇ ਕਿਵੇਂ ਆ? ਬਸ ਭਰਾਵਾਂ ਦੀ ਕਿਰਪਾ ਬਾਈ, ਬਹੁਤ ਵਧੀਆ, ਕਿਰਪਾ ਵਾਹਿਗੁਰੂ ਦੀ। ਵਾਹਿਗੁਰੂ ਦੀ ਕਿਰਪਾ ਦੇ ਨਾਲ ਅੱਜ ਕਹਿੰਦੇ ਮੌਸਮ ਵੀ ਬਹੁਤ ਨਜ਼ਾਰਾ, ਧੁੱਪ ਦੇ ਵਿੱਚ ਬੈਠੇ ਆ ਤੇ ਜਦੋਂ ਧੁੱਪ 'ਚ ਬਹਿੰਦੇ ਆ ਤਾਂ ਗਰਮੀ ਲੱਗਦੀ ਆ, ਜਦੋਂ ਛਾਵੇਂ ਜਾਂਦੇ ਤਾਂ ਠੰਡ ਲੱਗਦੀ ਆ। ਸ਼ਾਜੀ ਯਾਰ ਪਤਾ ਨਹੀਂ ਕੈਸੇ ਪਲੇਅਰ, ਸਾਰੂ ਵਾਲੇ ਦਿਨ ਸ਼ੀਲੂ ਨੇ ਰੇਡ ਪਾ ਕੇ ਬਾਈਕ ਜੀਤ ਗਿਆ। ਸ਼ੀਲੂ ਦਾ ਮੈਚ ਚੱਲਣਾ ਵਾਲਾ ਏ। ਓਕੇ ਓਕੇ ਮੇਰੀ ਜਾਨ, ਤਾਂ ਕਰਕੇ ਮੇਰੇ ਭਰਾ ਜੀ ਨੇ ਕਹਾ ਖੇਲੂ ਅੱਜ। ਬਈ ਸ਼ੀਲੂ ਅੱਜ ਬਿੱਟੂ ਭੋਲੇ ਵਾਲਾ ਹਰਿਆਣੇ ਦੀ ਟੀਮ ਬਣੀ ਆ, ਤਾਂ ਸੋਚੋ ਉਹਦੇ ਤੋਂ ਬਾਹਰ ਤਾਂ ਜਾਂਦਾ ਨਹੀਂ ਸ਼ੀਲੂ। ਹਰਿਆਣੇ ਦੇ ਵਿੱਚ ਖੇਡੂਗਾ, ਆਪਣਾ ਹੁਸ਼ਿਆਰਪੁਰ ਦੇ ਵਿੱਚ ਖੇਡੂਗਾ। ਜਦੋਂ ਬਿੱਟੂ ਭੋਲੇ ਵਾਲੇ ਦੀ ਟੀਮ ਹਰਿਆਣੇ ਦੀ ਬਣੀ ਹੋਵੇ ਤਾਂ ਸਮਝ ਲਓ ਸ਼ੀਲੂ ਉੱਥੇ ਹੀ ਆ। ਜੇ ਟੂਰਨਾਮੈਂਟ ਖੇਡੂਗਾ ਪੰਜਾਬ ਦੇ ਵਿੱਚੋਂ ਕਿਤੋਂ ਵੀ ਤਾਂ ਸਮਝ ਲਓ ਸ਼ੀਲੂ ਉੱਥੇ ਹੀ ਖੇਡੂਗਾ। ਸ਼ੀਲੂ ਟੌਪ, ਬਿਲਕੁਲ ਜੀ।
ਤੇ ਤੁਹਾਨੂੰ ਲੱਗਦਾ ਕਿ ਅੱਜ ਸ਼ੀਲੂ ਪੰਜਾਬ ਦੇ ਵਿੱਚੋਂ ਬਾਜੀ ਮਾਰ ਜੂ? ਜਿਹਨੂੰ ਵੀ ਲੱਗਦਾ, ਕਿਉਂਕਿ ਅੱਜ ਕੱਲ ਸ਼ਾਹਕੋਟ ਵਾਲੇ ਥੋੜੇ ਨਰਮ ਜਿਹੇ ਦਿਖੇ ਸੀ, ਬਟ ਅੱਜ ਮੈਨੂੰ ਲੱਗਦਾ ਸੋਨੀ ਫੱਕਰ ਝੰਡੇ ਵਾਲਾ ਵੀ ਹੋ ਗਿਆ ਤੇ ਆਪਣਾ ਰਵੀ ਸਾਹਿਬ, ਸਾਰੇ ਉੱਥੇ ਪਲੇਅਰ ਖੇਡਣਗੇ ਬਾਈ, ਕਿਉਂਕਿ ਹਰ ਇੱਕ ਨੂੰ ਇੰਤਜ਼ਾਰ ਹੁੰਦਾ ਯਾਰ ਤਗੜੀ ਜਿਹੀ ਟੱਪਰ। ਅੰਬਾ ਸੁਰ ਸਿੰਘ ਕਬ ਖੇਲੂਗਾ? ਬਾਬੇ ਉਹਨੂੰ ਥੋੜੇ ਮੋਟੇ ਨਜ਼ਾਰੇ ਲੈ ਲੈਂਦੇ ਯਾਰ ਜ਼ਿੰਦਗੀ ਦੇ, ਨਵਾਂ ਨਵਾਂ ਵਿਆਹ ਹੋਇਆ ਮੁੰਡਾ। ਬ్రో ਫਰਿਆਦ ਦੀ ਸੱਚ ਮੇਂ 117 ਬਾਈਕ ਹੋ ਗਈ। ਬਿਲਕੁਲ ਬਾਈ, ਬੁਲਟ ਖੀਰਾਂ ਵਾਲਾ। ਤੇ ਹਾਂ ਬਾਈ, ਫਰਿਆਦ ਦੇ ਯਾਰ ਗਿਣਤੀ ਨਹੀਂ ਹੋਣੀ ਮੇਰੇ ਹਿਸਾਬ ਨਾਲ। कौन से कप में खेल रहा है शीलू आज रात टीम लेकर और लाइव किस पर है? ਐ ਬਾਈ, ਕਬੱਡੀ 365 ਤੇ ਲਾਈਵ ਚੱਲੂਗਾ, ਹੁਸ਼ਿਆਰਪੁਰ ਦਾ ਟੂਰਨਾਮੈਂਟ ਹੈ ਤੇ ਮੈਂ ਇਸ ਤੇ ਪੋਸਟਰ ਵੀ ਲਾਇਆ ਹੋਇਆ। ਹੁਸ਼ਿਆਰਪੁਰ ਦਾ ਟੂਰਨਾਮੈਂਟ ਖੇਡਦਾ ਪਿਆ, ਸ਼ਾਇਦ ਖੇਡੂਗਾ। ਸ਼ੀਲੂ ਕਰਕੇ ਹੀ ਮੈਚ ਦੇਖਦੇ ਆ ਬਾਈ, ਬਹੁਤ ਲੋਕੀ ਸ਼ੀਲੂ ਕਰਕੇ ਮੈਚ ਦੇਖਦੇ ਆ। ਅੱਜ ਸ਼ੀਲੂ ਕਰਾਊ ਇਲੂ ਇਲੂ। ਆਏ ਹਾਏ ਹਾਏ। ਸੁਲਤਾਨ ਕਮਾਲਪੁਰੇ ਬੜੇ ਵੀ ਆਪਾਂ ਤਾਂ ਯਾਰ ਤੁਹਾਡੇ ਬਿਨਾਂ ਤੋਂ ਹੀ ਲਾਈਕ ਕਰ ਜਾਂਦੇ ਹਾਂ, ਕਿਉਂਕਿ ਆਪਾਂ ਨੂੰ ਇਹ ਹੁੰਦਾ ਕਿ ਕਬੱਡੀ 'ਚ ਅਪਡੇਟ ਆਪਾਂ ਨੂੰ ਮਿਲਦੀ ਰਹੇ। Thank you, love you bro. Jaggu, ਹਾਂ ਦੱਸੋ ਬ్రో। ਜੱਗੂ ਬਾਈ ਅੱਜ ਹੁਸ਼ਿਆਰਪੁਰ ਦੇ ਵਿੱਚ ਨਹੀਂ ਖੇਡਦਾ, ਪਰ ਜੱਗੂ ਖੇਡੂਗਾ ਸ਼ਾਇਦ ਵਛੇਰਿਆਂ ਵਾਲੇ ਟੂਰਨਾਮੈਂਟ ਦੇ ਵਿੱਚ ਖੇਡੂਗਾ। ਵਿਨੇ ਕੀਆ ਅਪਡੇਟ ਹੈ ਬਾਈ? ਵਿਨੇ ਦਾ ਲੋਕੀ ਕਹਿ ਰਹੇ ਆ, ਸੋਸ਼ਲ ਮੀਡੀਆ ਤੇ ਦੇਖਿਆ ਵਾ ਕਿ ਵਿਨੇ ਕਮਾਲਪੁਰੇ ਦਾ ਕੱਪ ਖੇਡੂਗਾ। ਮੈਨੂੰ ਜਿੱਥੋਂ ਤੱਕ ਉਮੀਦ ਆ ਬਈ ਵਿਨੇ ਖੱਤਰੀ ਸ਼ਾਇਦ ਨਾ ਖੇਡੇ, ਕਿਉਂਕਿ ਲਗਾਤਾਰ ਯਾਰ ਕਾਫੀ ਟਾਈਮ ਉਹਨੇ ਗੈਪ ਪਾ ਲਿਆ ਵਾ ਤੇ ਫਰਕ ਪੈ ਜਾਂਦਾ। ਜਿਸ ਦਿਨ ਸ਼ੀਲੂ ਨਹੀਂ ਖੇਲਤਾ ਤਾਂ ਮਜ਼ਾ ਨਹੀਂ ਆਤਾ ਬਾਈ। ਨਹੀਂ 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 ਨਹੀਂ, ਮਜ਼ੇ ਬਾਈ ਸਾਰਿਆਂ ਦੇ ਆਉਂਦੇ ਆ। ਤੁਸੀਂ ਨਾ ਇੱਕ ਕਬੱਡੀ ਨੂੰ ਕਬੱਡੀ ਦੀ ਲਹਿ ਦੇ ਨਾਲ ਦੇਖਿਆ ਕਰੋ, ਸੋਚਿਆ ਕਰੋ ਦੂਜੇ ਪਾਸੇ ਜਿਹੜਾ ਖੜਾ ਉਹ ਸ਼ੀਲੂ ਆ। ਅੱਜ ਹੈਗਾ ਇਹ ਮੈਚ ਸ਼ੀਲੂ ਦਾ, ਕਿੱਥੇ ਦੱਸੋ ਵੀਰੇ? ਵੀਰੇ ਅੱਜ ਹੁਸ਼ਿਆਰਪੁਰ ਦੇ ਵਿੱਚ ਸ਼ੀਲੂ ਖੇਡੂਗਾ। ਤੇ ਜਿਹੜੇ ਭਰਾ ਬਾਅਦ ਵਿੱਚ ਆ ਰਹੇ ਆ ਤੇ ਉਹ ਜ਼ਰੂਰ ਅਪਡੇਟ ਨੂੰ ਸੁਣਦੇ ਰਿਹਾ ਕਰੋ, ਗੱਲਾਂ ਬਾਤਾਂ ਆਪਾਂ ਇੱਕ ਉਹ ਕਹਿੰਦੇ ਹੁੰਦੇ ਆ ਨਾ, ਆਪਾਂ ਜ਼ਿਆਦਾ ਹੈ ਨਹੀਂ ਗਾ ਇੰਨੇ ਜ਼ਿਆਦਾ ਬਈ ਆਪਾਂ ਸਾਰੀਆਂ ਡਿਟੇਲਾਂ ਤੁਹਾਨੂੰ ਟੋਟਲੀ ਦੱਸ ਦਈਏ, ਆਪਣਾ ਇੰਨਾ ਨਹੀਂ ਹੁੰਦਾ। ਬਟ ਕਈ ਭਰਾ ਮੈਨੂੰ ਪਿਆਰ ਕਰਦੇ ਤੇ ਉਹ ਜ਼ਰੂਰ ਆਪਣੇ ਲਾਈਵ ਦੇ ਵਿੱਚ ਆਉਂਦੇ ਆ। ਬਾਈ ਤੁਸੀਂ ਬਹੁਤ ਸਮਝਦਾਰੀ ਵਾਲੀ ਰੱਖਦੇ ਹੋ, ਸ਼ੀਲੂ ਤੋਂ ਪੰਜਾਬ ਵਾਲੇ ਜਲਦੇ ਆ ਅੱਜ ਕੱਲ੍ਹ। ਨਹੀਂ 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 ਬਾਬੇ, ਮੈਂ ਪੰਜਾਬ ਦਾ, ਮੈਂ ਨਹੀਂ ਜਲਦਾ, ਮੈਂ ਕਿਸੇ ਪਲੇਅਰ ਤੋਂ ਨਹੀਂ ਜਲਦਾ ਯਾਰ। ਕੋਈ ਜਿਹੜਾ ਚੰਗਾ ਖੇਡਦਾ, ਹੁਣ ਬਿੰਦਰ ਦਿਓਰਾ ਵਾ, ਬਹੁਤ ਵਧੀਆ ਖੇਡਦਾ ਪਿਆ। ਰਵੀ ਦੇ ਹੈ ਕਿਆ? ਓਕੇ ਵੀਰੇ। ਯਾਰ ਜੱਗੂ ਹਜੇ ਡਾਊਨ ਚੱਲਦਾ ਹੈ, ਬਟ ਥੋੜਾ ਟਾਈਮ ਸੈੱਟ ਹੋ ਜਾਊਗਾ ਪੂਰਾ। ਵੀਰੇ, ਵੀਰੇ ਸੈਟਿੰਗ ਟੁੱਟ ਗਈ ਯਾਰ, ਵੀਰੇ ਸੈਟਿੰਗ ਟੁੱਟ ਗਈ ਯਾਰ। ਹੈਂ, ਕਿਹਦੀ ਟੁੱਟ ਗਈ ਸੈਟਿੰਗ ਬਾਬੇ? ਤੇ ਬਈ ਨਹੀਂ, ਜੱਗੂ ਪੂਰਾ ਫਿੱਟ ਹੈ ਯਾਰ ਬਾਬੇ, ਥੋੜਾ ਜਿਹਾ ਉਹ ਜ਼ੋਰ ਕਿਉਂ ਨਹੀਂ ਮਾਰਦਾ, ਕਾਰਨ ਉਹਦਾ ਇਹੀ ਆ ਕਿਉਂਕਿ ਪਿਛਲੀ ਸੱਟ ਤੋਂ ਰਿਕਵਰ ਕਰਦਾ ਪਿਆ ਆਪਣੇ ਆਪ ਨੂੰ, ਜ਼ਿਆਦਾ ਜਾਨ ਨਹੀਂ ਲਾਉਂਦਾ ਪਿਆ, ਬਟ ਖੇਡਦਾ ਪਿਆ। ਉਦਣ ਗੋਪੀ ਮਾਨਕੀਆ ਦੇ ਨਾਲ ਯਾਰ ਥੋੜਾ ਧੱਕ ਪਾਇਆ। जलता कोई नहीं है किसी से। ਬਿਲਕੁਲ ਬਾਈ ਜੀ, ਗੇਮ ਨੂੰ ਪਿਆਰ ਕਰਦੇ ਆ।
ਜਦੋਂ ਆਪਾਂ ਕਮੈਂਟਾਂ ਦੇ ਵਿੱਚ ਇੱਕ ਦੂਜੇ ਨੂੰ ਧੀਆਂ ਭੈਣਾਂ ਦੀਆਂ ਗਾਲਾਂ ਕੱਢਣ ਲੱਗ ਜਾਂਦੇ ਹਾਂ, ਹਰਿਆਣੇ ਵਾਲਿਆਂ ਦੇ ਅਸੀਂ ਉਹ ਆ, ਪੰਜਾਬ ਵਾਲਿਆਂ ਦੇ ਅਸੀਂ ਉਹ ਆ, ਇਹ ਜਦੋਂ ਐ ਕਰਨ ਲੱਗ ਜਾਂਦੇ ਨਾ ਬਾਈ, ਉਦੋਂ ਫਿਰ ਤੁਹਾਡੇ ਮਨ ਦੇ ਵਿੱਚ ਪਤਾ ਨਹੀਂ ਕੀ ਥੋਟ ਚੱਲਦੇ ਰਹਿੰਦੇ ਆ, ਤੁਸੀਂ ਕੀ ਸਮਝਣ ਲੱਗ ਜਾਂਦੇ ਆ, ਕੀ ਇੱਕ ਦੂਜੇ ਨੂੰ ਗਾਲਾਂ ਕੱਢ ਕੇ ਆਪ ਨੂੰ ਕੀ ਮਿਲ ਜਾਂਦਾ। हम भी अंबा भूरी और सब प्लेयर से प्यार करते हैं ਹਰਿਆਣੇ ਵਾਲੇ। ਬਿਲਕੁਲ ਬਾਈ ਜੀ, ਜਿਹੜੇ ਚੰਗੇ ਖੇਡਣਗੇ ਹਰ ਇੱਕ ਪਿਆਰ ਕਰੂਗਾ। ਬਾਈ, ਪੰਜਾਬ ਵਿੱਚ ਸ਼ੀਲੂ ਨੂੰ ਬਹੁਤ ਪਿਆਰ ਮਿਲਦਾ। ਹੁਣ ਤੁਸੀਂ ਆਹ ਦੇਖੋ, ਪੰਜਾਬ ਦੇ ਵਿੱਚ ਇੰਨਾ ਪਿਆਰ ਮਿਲਦਾ ਤਾਂ ਹਰਿਆਣੇ ਦੇ ਵਿੱਚ ਵੀ ਮਿਲਦਾ ਵਾ। ਜਿਵੇਂ ਹੁਣ ਮੰਨ ਲਓ ਇੱਕ ਵਾਰੀ ਜੱਗੂ ਦਾ ਟੂਰਨਾਮੈਂਟ ਹੋਇਆ ਸੀ, ਜੱਗੂ ਗਿਆ ਸੀ ਹਰਿਆਣੇ ਦੇ ਵਿੱਚ। ਬਾਈ, ਜੱਗੂ ਥੋੜਾ ਅਪ ਡਾਊਨ ਚੱਲਦਾ ਹੈ, ਰਹਿੰਦਾ ਹੈ। ਸਹੀ ਆ ਵੀਰ, ਸ਼ੀਲੂ ਕਰਕੇ ਹੀ ਮੈਚ ਦੇਖਦੇ ਆ, ਸ਼ੀਲੂ ਸਟਾਰ। ਹੁਣ ਤੁਸੀਂ ਮੈਨੂੰ ਇੱਕ ਚੀਜ਼ ਦਾ ਬਾਈ ਜਵਾਬ ਦਿਓ। ਇੱਕ ਵਾਰੀ ਟੂਰਨਾਮੈਂਟ ਹੋਇਆ ਸੀ ਹਰਿਆਣੇ ਦੇ ਵਿੱਚ, ਸ਼ਾਇਦ ਉਦੋਂ ਸ਼ੀਲੂ ਵੀ ਖੇਡਿਆ ਸੀ, ਤਾਂ ਹਰਿਆਣੇ ਦੇ ਵਿੱਚ ਲੋਕਾਂ ਨੇ ਜੱਗੂ ਨੂੰ ਕਿੰਨਾ ਪਿਆਰ ਦਿੱਤਾ ਸੀ। ਸੋਚੋ, ਜਿਹੜੇ ਬੰਦੇ ਦੀਆਂ ਬੁਲੰਦੀਆਂ ਤੇ ਹੋਵੇ ਨਾ, ਜਿਹੜਾ ਬੰਦਾ ਤਰੱਕੀਆਂ ਤੇ ਹੋਵੇ, ਲੋਕੀ ਉਹਨੂੰ ਪਿਆਰ ਕਰਦੇ ਹੋਣ, ਤਾਂ ਸੋਚ ਲਓ ਉਹਨਾਂ ਦੇ ਹੇਟਰ ਹੋਣੇ ਹੁੰਦੇ ਹੀ ਹੁੰਦੇ ਆ। ਜਦੋਂ ਬੰਦਾ ਕੋਈ ਤਰੱਕੀਆਂ ਕਰਦਾ ਨਾ, ਤਾਂ ਪਹਿਲ ਦੇ ਆਧਾਰ ਤੇ ਜਦੋਂ ਕਿਸੇ ਦੇ ਹੇਟਰ ਬਣਨ ਲੱਗ ਜਾਣ, ਤਾਂ ਸੋਚ ਲਓ ਉਹ ਬੰਦਾ ਬੁਲੰਦੀਆਂ ਤੇ ਜਾ ਰਿਹਾ। ਨਹੀਂ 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 ਬਾਬੇ, ਜੱਗੂ ਖੇਡਦਾ ਬੜਾ ਵਧੀਆ ਹੈ, ਖੇਡਦਾ, ਐਵੇਂ ਕਿਉਂ ਮਾੜਾ ਕਹੀਏ ਬਾਈ ਨੂੰ। ਬਿਲਕੁਲ ਬਾਈ, ਵਧੀਆ ਯਾਰ ਗੇਮ। ਉਹੀ ਮੈਂ ਤੁਹਾਨੂੰ ਕਹੀ ਜਾਂਦਾ, ਹੇਟਰ ਵੀ ਉਹਦੇ ਹੀ ਬਣਦੇ ਹੁੰਦੇ ਆ ਜਿਹਦਾ ਕੁਛ ਨਾਮ ਹੋਵੇ। ਹੁਣ ਜੇ ਕਿਸੇ ਬੰਦੇ ਨੂੰ ਕੋਈ ਸੁਣਦਾ ਨਹੀਂ, ਦੇਖਦਾ ਨਹੀਂ, ਕੁਛ ਕਰਦਾ ਨਹੀਂ, ਤਾਂ ਉਹਦੇ ਹੇਟਰ ਤਾਂ ਹੋਣੇ ਨਹੀਂ, ਕਿਉਂਕਿ ਉਹਨੂੰ ਚਾਹਣ ਵਾਲੇ ਥੋੜੇ ਲੋਕ ਹੋਣਗੇ। ਜਿਹਨੂੰ ਹੁਣ ਚਾਹਣ ਵਾਲੇ ਲੱਖਾਂ ਦੇ ਵਿੱਚ, ਕਰੋੜਾਂ ਦੇ ਵਿੱਚ ਲੋਕ ਨੇ, ਤੇ ਉਹ ਤਾਂ ਫਿਰ ਬਾਈ ਤੁਸੀਂ ਆਪ ਹੀ ਸਮਝਦਾਰ ਆ, ਉਹਦੇ ਹੇਟਰ ਤਾਂ ਹੋਣੇ ਹੀ ਹੋਣੇ ਆ। ਹਾਂ ਯਾਰ, ਬੜੇ ਵੀਰ, ਆਹ ਚੀਜ਼ ਵਾਸਤੇ ਮੈਂ ਕਹਿੰਦਾ ਸੀ ਕਿ ਰੁਪਿੰਦਰ ਜਾਲ ਨੂੰ ਬੇਨਤੀ ਕਰਨੀ ਪੈਣੀ ਆ, ਉਹ ਚੱਲਦੇ ਮੈਚ ਦੇ ਵਿੱਚ ਆਪਣੇ, ਖਾਸ ਕਰਕੇ ਮੈਂ ਕਹਿੰਦਾ ਵੀ ਸਾਡੇ ਪੰਜਾਬ ਦੇ ਲੋਕਾਂ ਨੂੰ ਤਾਂ ਰਿਕੁਐਸਟ ਕਰਨੀ ਪੈਣੀ ਹੈ। ਬਿਲਕੁਲ ਯਾਰ, ਸਾਰੇ ਹੀ ਵਧੀਆ ਖੇਡਦੇ ਆ। ਬਿਲਕੁਲ ਸਾਹਿਲ ਬਾਈ, ਬਿਲਕੁਲ ਵਧੀਆ ਗੱਲ ਆ। ਬਸ ਇੱਕ ਤੁਸੀਂ ਜਿਹੜੇ ਮੈਨੂੰ ਪਿਆਰ ਕਰਦੇ ਆ ਬਾਈ, ਨਫ਼ਰਤਾਂ ਖਤਮ ਕਰੋ ਇਸ ਚੀਜ਼ ਦੇ ਵਿੱਚ। ਇੱਕ ਦੂਜੇ ਨੂੰ ਆਪਾਂ ਗਲਤ ਕਹਿਣਾ ਬੰਦ ਕਰੀਏ। ਜਿੰਨੇ ਵੀ ਭਰਾ ਇੱਥੇ ਲਾਈਵ ਦੇ ਵਿੱਚ ਬੈਠੇ ਆ, ਜੇ ਕੋਈ ਗਲਤ ਕਹਿੰਦਾ, ਜਿਵੇਂ ਕਹਿੰਦੇ ਹੁੰਦੇ ਨਾ, ਆਪਾਂ ਜਦੋਂ ਕੁੱਤੇ ਭੌਂਕਦੇ ਹੁੰਦੇ ਆ ਤੇ ਕੁੱਤੇ ਦੇ ਜਦੋਂ ਆਪਾਂ ਵੱਟਾ ਮਾਰਾਂਗੇ ਤਾਂ ਕੁੱਤਾ ਹੋਰ ਤੇਜ਼ ਹੋ ਜਾਂਦਾ ਹੁੰਦਾ। ਤਾਂ ਇਸ ਤੋਂ ਬੈਟਰ ਇਹੀ ਆ, ਜੇ ਕੋਈ ਕਿਸੇ ਨੂੰ ਗਲਤ ਬੋਲਦਾ ਤਾਂ ਉਹਦਾ ਰਿਪਲਾਈ ਨਾ ਦਿਓ। ਜਦੋਂ ਉਹਦਾ ਆਪਾਂ ਰਿਪਲਾਈ ਦੇ ਦਿੰਦੇ ਆ ਤਾਂ ਮੈਂ ਕਹਿੰਦਾ ਉਹ ਫੇਰ ਭੌਂਕਣ ਲੱਗ। ਤਾਂ ਕਰਕੇ ਵੱਟਾ ਵੀ ਨਾ ਮਾਰੋ ਤੇ ਬੋਲੋ। ਜੋ ਅੱਜ ਭੌਂਕੂਗਾ, ਕੱਲ ਬੋਲੂਗਾ, ਕੱਲ ਬੋਲੂਗਾ, 2 ਦਿਨਾਂ ਬਾਅਦ ਉਹ ਆਪਣੇ ਆਪ ਚੁੱਪ ਹੋ ਜਾਊਗਾ। ਤੇ ਕਬੱਡੀ ਪਲੇਅਰ ਨੂੰ ਪਿਆਰ ਕਰੋ ਸਾਰੇ ਵੀਰ। ਬਿਲਕੁਲ ਬਾਈ, ਸੱਚ ਬੋਲ ਜੋ। ਤੇ ਪੰਜਾਬ ने ही शीलू को उठाया है, हरियाणा में क्या दिया है? ਬਈ ਹਰਿਆਣੇ ਵਾਲੇ, ਪੰਜਾਬ ਵਾਲੇ, ਜੇ ਸ਼ੀਲੂ ਚੰਗਾ ਖੇਡਦਾ ਤਾਂ ਬਾਬੇ ਉਹ ਤਾਂ ਹੀ ਜਿੱਤ ਕੇ ਲੈ ਕੇ ਜਾਂਦਾ। ਇਹ ਵੀ ਚੀਜ਼ ਬਈ ਮੰਨਦੇ ਆ, ਪੰਜਾਬ ਦੇ ਵਿੱਚੋਂ ਸ਼ੀਲੂ ਸ਼ੀਲੂ ਹੋਈ ਆ, ਬਟ ਜੇ ਉਹ ਚੰਗਾ ਪਲੇਅਰ ਆ ਤਾਂ ਬਈ ਉਹ ਜਿੱਤ ਕੇ ਜਾਂਦਾ ਵਾ। ਇਸ ਚੀਜ਼ 'ਚ ਕੋਈ ਦੋ ਰਾਏ ਨਹੀਂ, ਜੇ ਉਹ ਚੰਗਾ ਪ੍ਰਦਰਸ਼ਨ ਕਰੂਗਾ ਤਾਂ ਜਿੱਤੂਗਾ।
ਤੇ नवी भाई, सारी चैट में सिर्फ 10 आदमी गलत बोलते रहते हैं बस। ਉਹ ਬਈ ਮੈਂ ਤੁਹਾਨੂੰ ਉਹੀ ਚੀਜ਼ ਕਿਹਾ ਵਾ, ਜਦੋਂ ਕੁੱਤਾ ਭੌਂਕਦਾ ਹੁੰਦਾ ਤਾਂ ਕੁੱਤੇ ਦੇ ਆਪਾਂ ਜਦੋਂ ਵੱਟਾ ਮਾਰਾਂਗੇ ਤਾਂ ਬਾਈ ਉਹਨੇ ਹੋਰ ਅੱਗੇ ਨੂੰ ਵੱਧ ਵੱਧ ਪਾਊਗਾ, ਉਹ ਹੋਰ ਅੱਗੇ ਨੂੰ ਆਂਦਾ ਰਹੂਗਾ। ਉਹਨੇ ਇੱਕ ਰਿਪਲਾਈ ਦਿੱਤਾ, ਤੁਸੀਂ ਉਹਦਾ ਰਿਪਲਾਈ ਦਿੱਤਾ, ਉਹਨੇ ਬਾਅਦ ਚੋਂ ਫੇਰ। ਤੇ ਜਦੋਂ ਤੁਸੀਂ ਚੁੱਪ ਕਰਕੇ ਬੈਠ ਗਏ, ਤੁਸੀਂ ਉਹਦਾ ਰਿਪਲਾਈ ਨਾ ਦੇਖਿਆ, ਤਾਂ ਮੈਂ ਕਹਿੰਦਾ ਅਗਲਾ ਆਪਣੇ ਆਪ ਚੁੱਪ ਹੋ ਜਾਊਗਾ। ਜਦੋਂ ਤੁਸੀਂ ਇੱਕ ਦਾ ਰਿਪਲਾਈ ਦਿੰਦੇ ਆ, ਇਹ ਤੋਂ ਬਾਅਦ ਉਹ 50 ਰਿਪਲਾਈ ਦਿੰਦਾ, ਤੁਸੀਂ 100 ਰਿਪਲਾਈ ਦਿੰਦੇ ਆ, ਉਹਦੇ ਨਾਲ ਥੋੜ੍ਹਾ ਜਿਹਾ ਕੰਟਰੋਵਰਸੀ ਚੱਲ ਪੈਂਦੀ ਆ, ਜਿਹਦੇ ਵਿੱਚ ਪਲੇਅਰਾਂ ਨੂੰ ਨੁਕਸਾਨ ਬਹੁਤ ਹੁੰਦਾ ਬਈ। ਇਹ ਚੀਜ਼ ਦਾ ਤੁਸੀਂ ਯਾਦ ਰੱਖੋ, ਪਲੇਅਰਾਂ ਨੂੰ ਨੁਕਸਾਨ ਫੇਰ ਹੀ ਹੁੰਦਾ ਹੁੰਦਾ ਜਦੋਂ ਆਪਾਂ ਐਵੇਂ ਦੀਆਂ ਚੀਜ਼ਾਂ ਕਰਦੇ ਆ। ਯਾਰ ਅਗਲੇ ਦੀ ਮਿਹਨਤ ਬੋਲਦੀ ਆ। ਬਿਲਕੁਲ ਬਾਈ, ਮਿਹਨਤ ਬੋਲਦੀ ਆ। ਬਾਈ ਮੈਂ ਵਿਸ਼ਵਾਸ ਮੰਨਿਓ, ਮੈਂ ਕਈ ਵਾਰ ਕਮੈਂਟ ਵੀ ਪੜ੍ਹਦਾ ਰਹਿੰਦਾ ਹੁੰਦਾ, ਔਰ ਮੇਰਾ ਕਿਸੇ ਲਾਈਵ ਦੇ ਵਿੱਚ, ਮੇਰੀ ਆਹ ਡੀਪੀ ਤਾਂ ਤੁਸੀਂ ਪਹਿਚਾਣਦੇ ਹੋਣੇ ਆ, ਲਾਈਵ ਦੇ ਵਿੱਚ 90% ਮੈਂ ਰਿਪਲਾਈ ਨਹੀਂ ਦਿੰਦਾ। ਇਹ ਤੁਸੀਂ ਕਦੇ ਵੀ ਦੇਖ ਲਿਓ, ਮੈਂ ਤੁਹਾਡੇ ਵਾਂਗੂ ਹੀ ਪਾਗਲ ਆ ਕਬੱਡੀ ਦਾ, ਕਬੱਡੀ ਨੂੰ ਚਾਹਣ ਵਾਲਾ ਬਹੁਤ ਆ। ਤੇ ਜ਼ਬਰਦਸਤ ਰਿਪਲਾਈ ਦਿਆ, ਬਿਲਕੁਲ ਬਾਈ। ਤੇ ਗੁਰਲਾਲ ਬਾਈ, ਹੈਲੋ ਜੀ। ਤੇ ਮੈਂ ਕਦੇ ਵੀ ਲਾਈਵ ਦੇ ਵਿੱਚ ਹਰ ਇੱਕ ਟੂਰਨਾਮੈਂਟ ਦੇਖਦਾ, ਕਈ ਵਾਰ ਮਿਸ ਵੀ ਕਰ ਜਾਣਾ, ਕਿਤੇ ਹੋਰ ਟੂਰਨਾਮੈਂਟ ਚੱਲਦਾ, ਉਹ ਦੇਖਦਾ ਪਿਆ ਤੇ ਮਿਸ ਹੋ ਜੇ ਤਾਂ ਮੈਂ ਕਹਿੰਦਾ ਰਾਤ ਨੂੰ ਜਦੋਂ ਵਿਹਲੇ ਬੈਠੇ ਹੋਈਦਾ, ਉਹ ਵੀ ਟੂਰਨਾਮੈਂਟ ਦੇਖੀਦਾ। ਉਹ ਛੋਟੇ ਪਲੇਅਰ ਹੋਣ ਭਾਵੇਂ ਵੱਡੇ ਪਲੇਅਰ ਹੋਣ, ਆਪਾਂ ਦੇਖੀਦਾ ਟੂਰਨਾਮੈਂਟ। ਕਬੱਡੀ ਨੂੰ ਪਿਆਰ ਕਰੋ, ਕਬੱਡੀ ਦੇ ਖਿਡਾਰੀਆਂ ਨੂੰ ਪਿਆਰ ਕਰੋ। ਕਦੇ ਵੀ ਪੰਜਾਬ ਹਰਿਆਣਾ, ਪੰਜਾਬ ਹਰਿਆਣਾ ਨਾ ਕਰਦੇ ਰਿਹਾ ਕਰੋ। ਇਹੀ ਹੱਥ ਜੋੜ ਕੇ ਬੇਨਤੀ ਆ, ਜਿੰਨੇ ਵੀ ਭਰਾ ਮੈਨੂੰ ਦੇਖਦੇ ਆ, ਚਾਹੁੰਦੇ ਆ, ਪਿਆਰ ਕਰਦੇ ਆ, ਤਾਂ ਇਸ ਚੀਜ਼ਾਂ ਤੇ ਜ਼ਰੂਰ ਗੌਰ ਕਰਿਆ ਕਰੋ, ਕਿਉਂਕਿ ਤੁਹਾਡਾ ਕੁਛ ਨਹੀਂ ਜਾਣਾ, ਤੁਸੀਂ ਮਿਸ ਦੋਗੇ, ਪਰ ਮੈਂ ਕਹਿੰਦਾ ਪਲੇਅਰਾਂ ਨੂੰ ਨੁਕਸਾਨ ਜ਼ਰੂਰ ਹੋ ਜਾਂਦਾ। ਮੈਂ ਤਾਂ ਕਦੇ ਵੀ ਚੈਟ ਨਹੀਂ ਪੜ੍ਹਦਾ, ਨਾ ਮੈਂ ਕਿਸੇ ਨੂੰ ਰਿਪਲਾਈ ਦਿੰਦਾ, ਅਗਲਾ ਬੋਲ ਕੇ ਆਪ ਹੀ ਚੁੱਪ ਕਰ ਜਾਂਦਾ ਹੈ। ਰਾਈਟ, ਬਿਲਕੁਲ ਸਹੀ ਗੱਲ ਆ ਸਾਹਿਲ ਭਾਈ, ਬਿਲਕੁਲ ਸਹੀ ਮੈਸੇਜ ਹੈ। ਇੱਕ ਭਰਾ ਮੇਰਾ ਕੱਲ੍ਹ ਲਾਈਵ ਦੇ ਵਿੱਚ ਆਇਆ ਸੀਗਾ, ਕੱਲ੍ਹ ਪਤਾ ਨਹੀਂ ਪਰਸੋਂ ਦੀ ਗੱਲ ਆ, ਭਰਾ ਲਾਈਵ ਦੇ ਵਿੱਚ ਮੇਰੇ ਨਾਲ ਚੈਟਿੰਗ ਕਰਦਾ ਪਿਆ ਸੀ ਤੇ ਉੱਥੇ ਕੀ ਹੋਇਆ, ਉਹ ਬੰਦਾ ਬੜੇ ਗਲਤ ਮੈਸੇਜ ਲਿਖਦਾ ਪਿਆ ਸੀ। ਮੈਨੂੰ ਬਹੁਤ ਫੀਲ ਹੋਇਆ ਯਾਰ, ਮੇਰੇ ਲਾਈਵ ਦੇ ਵਿੱਚ ਤੂੰ ਭਰਾ ਆ ਕੇ ਚੰਗੇ ਕਮੈਂਟ ਕਰਦਾ ਤੇ ਪਰ ਤੂੰ ਲਾਈਵ ਦੇ ਵਿੱਚ ਕਿਵੇਂ ਦੀ ਭਾਸ਼ਾ ਵਰਤਦਾ ਪਿਆ, ਤਾਂ ਬੜਾ ਫੀਲ ਜਿਹਾ ਹੋਇਆ ਬਾਈ। ਹਾਂ, ਪੰਜਾਬ ਹਰਿਆਣਾ ਬਾਈ ਬਾਈ, ਬਿਲਕੁਲ ਬਾਈ, ਇੱਕੋ ਹੀ ਆ। ਪੰਜਾਬ ਹਰਿਆਣਾ ਸਰਕਾਰਾਂ ਨੇ ਬਦਲਤੇ, ਨਾਮ ਬਦਲਤੇ, ਉਹ ਕਰਤਾ, ਅੱਡ ਅੱਡ ਕਰਤੇ, ਇੱਕ ਦੂਜੇ ਨੂੰ ਲੜਾਈਆਂ ਕਰਾ ਦਿੰਦੇ ਆ, ਪਰ ਆਪ ਭਾਈਚਾਰਾ ਖਤਮ ਨਾ ਕਰੋ। ਕਿਉਂਕਿ ਮੈਂ ਖੁਦ ਥੋੜ੍ਹਾ ਟਾਈਮ ਪਹਿਲਾਂ ਮੈਂ ਹਰਿਆਣਾ ਵੀ ਕ੍ਰੋਸ ਕੀਤਾ ਸੀ ਔਰ ਰਾਜਸਥਾਨ ਵੀ ਗਿਆ ਸੀ। ਮੈਂ ਕਹਿੰਦਾ ਜਿੰਨੇ ਹਰਿਆਣੇ ਵਾਲੇ ਔਰ ਰਾਜਸਥਾਨ ਵਾਲੇ ਪਿਆਰ ਕਰਦੇ ਆ, ਬਹੁਤ ਵਧੀਆ ਯਾਰ, ਪੰਜਾਬੀਆਂ ਨੂੰ ਪਿਆਰ ਕਰਦੇ ਆ, ਕਿਸੇ 'ਚ ਕੋਈ ਨਫ਼ਰਤਾਂ ਨਹੀਂ। ਹਰਿਆਣੇ ਵਾਲਿਆਂ ਦੀ ਬੋਲੀ ਜ਼ਰੂਰ ਐਂ ਲੱਗਦੀ ਹੈ ਕਿ ਹਰਿਆਣੇ ਵਾਲੇ ਲੜਦੇ ਪਏ ਆ। ਕਦੇ ਵੀ ਤੁਸੀਂ ਹਰਿਆਣੇ ਵਾਲਿਆਂ ਦੇ ਕੋਲ ਜਾਓਗੇ ਨਾ, ਤਾਂ ਤੁਹਾਨੂੰ ਐ ਫੀਲ ਹੋਊਗਾ ਯਾਰ ਉਹ ਮੈਨੂੰ ਔਖਾ ਜਿਹਾ ਬੋਲਦਾ ਪਿਆ। ਔਖਾ ਨਹੀਂ, ਉਹਨਾਂ ਦੀ ਭਾਸ਼ਾ ਹੀ ਐਂ ਵਾ, ਐਂ ਹੀ ਉਹ ਬੋਲਦੇ ਆ ਤੇ ਆਪ ਨੂੰ ਲੱਗਦਾ ਯਾਰ ਸ਼ਾਇਦ ਉਹ ਆਪ ਨੂੰ ਗਲਤ ਬੋਲਦਾ ਪਿਆ।
ਤੇ ਚਲੋ ਦੋਸਤੋ, ਸਾਰੇ ਭਰਾਵਾਂ ਨੂੰ ਲਵ you. ਜਿੰਨੇ ਵੀ ਭਰਾ ਆਪਣਾ ਲਾਈਵ ਦੇਖਦੇ ਪਿਆ, ਜਾਂਦੇ ਜਾਂਦੇ ਲਾਈਵ ਨੂੰ ਲਾਈਕ ਜ਼ਰੂਰ ਕਰ ਜਿਓ। ਜਿੰਨੇ ਵੀ ਆ ਭਰਾ ਦੇਖਦੇ ਪਿਆ, ਤੇ ਜਲਦੀ ਜਲਦੀ ਹੁਣ ਲਾਈਕ ਦੀ ਗਿਣਤੀ ਆਪਾਂ ਪਲੱਸ ਕਰਨੀ ਆ। ਜਿੰਨੇ ਦੇਖਦੇ ਆ, ਇਦੂੰ ਵੱਧ ਲਾਈਕ ਕਰਨੇ ਆ। ਤੇ ਹੁਣ ਤੁਹਾਡੇ ਹੱਥ ਦੇ ਵਿੱਚ ਆ, ਜੇ ਪਿਆਰ ਕਰਦੇ ਆ ਤੇ ਜਲਦੀ ਜਲਦੀ ਲਾਈਕ ਕਰ ਦਿਓ। ਹੁਣ 20 ਲਾਈਕ ਅਤੇ 33 ਜਣਿਆਂ ਦੀ ਦੇਖਣ ਵਾਲਿਆਂ ਦੀ ਗਿਣਤੀ ਆ, 21 ਹੋ ਗਏ। ਹੁਣ ਆਪਾਂ ਦੇਖਣਾ ਵਾ, ਜਿਹੜੇ ਮੈਨੂੰ ਪਿਆਰ ਕਰਦੇ, ਮੇਰੀਆਂ ਗੱਲਾਂ ਨੂੰ ਪਿਆਰ ਕਰਦੇ ਆ, ਜਿਹੜੇ ਕਬੱਡੀ ਨੂੰ ਪਿਆਰ ਕਰਦੇ ਆ, ਉਹ ਜ਼ਰੂਰ ਲਾਈਕ ਕਰਨਗੇ, ਤੇ ਜਿਹੜੇ ਭਰਾ ਨਹੀਂ ਪਿਆਰ ਕਰਦੇ, ਉਹ ਨਾ ਹੀ ਲਾਈਕ ਕਰਨ, ਤੇ ਉਹਨਾਂ ਦਾ ਵੀ ਧੰਨਵਾਦ ਆ। ਸ਼ੀਲੂ ਵਰਸਸ ਜੱਗੂ, ਜੱਗੂ ਨਾਲ ਅੰਬਾ ਬੂਰੀਆ। ਲਓ ਜੀ, ਜੱਗੂ ਕਦੇ ਜੱਗੂ ਕਦੇ ਨਿਊਜ਼ੀਲੈਂਡ ਵਰਲਡ ਕੱਪ ਦਾ ਬੈਸਟ ਨਿਕਲਿਆ, ਜੱਗੂ ਕਦੇ ਆਸਟ੍ਰੇਲੀਆ ਵਰਲਡ ਕੱਪ ਦਾ ਬੈਸਟ ਨਿਕਲਿਆ, ਜੱਗੂ ਕਦੇ USA। ਕੋਈ ਨਹੀਂ, ਪਰਮਾਤਮਾ ਮਿਹਰ ਕਰੂਗੇ ਬਾਬੇ, ਉਹ ਬਹੁਤ ਵਧੀਆ ਬੈਸਟ ਨਿਕਲੂਗਾ, ਇਹ ਵੀ ਮੈਂ ਤੈਨੂੰ ਕਹਿ ਦੇਣਾ। ਤੇ ਜੱਗੂ ਨੇ ਜਿੱਥੇ ਟਰੈਕਟਰ ਜਿੱਤੇ ਆ ਬਈ, ਹਾਰਲੇ ਜਿੱਤੇ ਆ ਸ਼ਾਇਦ, ਉਹ ਆਪਾਂ ਭੁੱਲ ਜਾਂਦੇ ਆ ਇਸ ਚੀਜ਼ ਨੂੰ। ਸ਼ੀਲੂ, ਸ਼ੀਲੂ ਪਹੁੰਚ ਗਿਆ ਕਿ ਬਾਈ? ਸ਼ੀਲੂ ਬਾਈ 90% ਤਾਂ ਪਹੁੰਚ ਗਿਆ ਏ ਬਸ, ਮੈਚ ਜਲਦੀ ਹੋ ਜਾਊਗਾ ਤੇ ਆਪਾਂ ਵੀ ਮੈਚ ਦੇਖਣਾ ਵਾ। ਤੁਹਾਡਾ ਵੀ ਭਰਾਵਾਂ ਦਾ ਟਾਈਮ ਬੜਾ ਕੀਮਤੀ ਹੁੰਦਾ ਵਾ, ਤੁਸੀਂ ਫਿਰ ਵੀ ਕੀਮਤੀ ਟਾਈਮ ਦੇ ਵਿੱਚੋਂ ਆਪਣਾ ਟਾਈਮ ਕੱਢ ਕੇ ਭਰਾ ਦੇ ਲਾਈਵ ਦੇ ਵਿੱਚ ਆਉਂਦੇ ਆ। ਆਪਾਂ ਵੀਡੀਓ ਵਗੈਰਾ ਘੱਟ ਅਪਲੋਡ ਕਰੀਦੀਆਂ, ਬਸ ਆਪਾਂ ਇੱਕ ਪਿਆਰ ਹੁੰਦਾ ਉਹ ਆਪਸ ਵਿੱਚ ਵੰਡਣ ਆਉਂਦੇ ਆਪਣੇ ਭੈਣ ਭਰਾਵਾਂ ਦੇ ਨਾਲ। ਤੇ ਬਸ ਤੁਸੀਂ ਇੱਕ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ, ਹਾਂ, ਜਿੰਨੇ ਵੀ ਭਰਾਵਾਂ ਨੇ ਸਬਸਕ੍ਰਾਈਬ ਨਹੀਂ ਕੀਤਾ, ਜਲਦੀ ਜਲਦੀ ਭਰਾ ਦੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਤਕਰੀਬਨ 14,000 ਸਬਸਕ੍ਰਾਈਬਰ ਹੋ ਗਏ ਆ ਤੇ ਜਲਦੀ ਜਲਦੀ ਆਪਾਂ ਜਲਦੀ ਜਲਦੀ ਗਰੋ ਕਰ ਦਈਏ ਚੈਨਲ ਨੂੰ, ਤਾਂ ਕਰਕੇ ਬਸ। ਹਾਂ, ਜੱਗੂ ਤਾਂ ਕੈਨੇਡਾ ਖੇਡਦਾ ਏ, ਇੰਗਲੈਂਡ ਸੀਜ਼ਨ ਦਾ ਬੈਸਟ ਆਇਆ ਏ। ਓਕੇ, ਤੇ ਬਸ ਤੁਸੀਂ ਹੁਣ ਜਲਦੀ ਜਲਦੀ ਚੈਨਲ ਨੂੰ ਕਰ ਲਓ ਤਾਂ ਕਿ ਬਹੁਤ ਵਧੀਆ ਜਾਣਕਾਰੀ ਦੇਤੇ ਹੋ। ਭਾਈ, ਜਾਣਕਾਰੀ ਤਾਂ ਮੈਂ ਕੋਈ ਖਾਸ ਨਹੀਂ ਦਿੱਤੀ, ਆਪਾਂ ਤਾਂ ਬਸ ਗੱਲਾਂ ਬਾਤਾਂ ਕਰੀ ਦੀਆਂ। ਤੇ ਬਾਕੀ ਤਾਂ ਵੀ ਲਵ you ਆ ਸਾਰੇ ਭਰਾਵਾਂ ਨੂੰ। ਤੇ ਹੁਣ ਜਾਂਦੇ ਜਾਂਦੇ ਵੀਡੀਓ ਨੂੰ ਲਾਈਕ ਕਰ ਦਿਓ, ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ। ਸ਼ੇਅਰ ਤਾਂ ਚਲੋ ਕੀ ਕਰਨਾ ਵਾ, ਲਾਈਕ ਕਮੈਂਟ ਜ਼ਰੂਰ ਕਰਕੇ ਜਾਈਓ ਔਰ ਚੈਨਲ ਨੂੰ ਸਾਰੇ ਸਬਸਕ੍ਰਾਈਬ ਜ਼ਰੂਰ ਕਰ ਦਿਓ। ਯਾਰ, ਤੁਸੀਂ ਸਾਰੇ ਹੀ ਗੱਲਾਂ ਸਹੀ ਬੋਲਦੇ ਨੇ। ਨਹੀਂ ਬਈ, ਗੱਲਾਂ ਨਹੀਂ ਗਾ, ਆਪਾਂ ਇੱਕ ਨਾਰਮਲ ਜਿਹੇ ਪਰਿਵਾਰ ਦੇ ਵਿੱਚੋਂ ਆ, ਇੱਕ ਆਪਾਂ ਇੱਜ਼ਤ ਕਰਨੀ ਸਿੱਖੇ ਆ, ਕਿਉਂਕਿ ਪੰਜਾਬ ਦੇ ਵਿੱਚ ਖਾਸ ਕਰਕੇ ਹਰ ਇੱਕ ਪੰਜਾਬੀ ਤੋਂ 90% ਬੰਦੇ, ਹਰ ਇੱਕ ਪੰਜਾਬੀ, ਹਰ ਇੱਕ ਧਰਮ, ਹਰ ਇੱਕ ਦੀ ਰਿਸਪੈਕਟ ਕਰਦਾ, ਕਿਉਂਕਿ ਆਪਣੀ ਆਦਤ ਪਰਮਾਤਮਾ ਨੇ ਔਰ ਪਰਿਵਾਰ ਨੇ ਆਪ ਨੂੰ ਇਹੀ ਸਿਖਾਇਆ ਕਿ ਹਰ ਇੱਕ ਦੀ ਰਿਸਪੈਕਟ ਕਰੋ। ਜੇ ਆਪਾਂ ਰਿਸਪੈਕਟ ਕਰਾਂਗੇ ਤਾਂ ਆਪ ਨੂੰ ਬੈਕ ਰਿਸਪੈਕਟ ਮਿਲੂਗੀ। ਜਦੋਂ ਆਪਾਂ ਕਿਸੇ ਨੂੰ ਗਾਲ ਗੂਲ ਕੱਢਾਂਗੇ ਤਾਂ ਆਪ ਨੂੰ ਅੱਗਿਓਂ ਵੀ ਗਾਲਾਂ ਹੀ ਆਉਣਗੀਆਂ। ਕੀ ਹਾਲ ਨੇ ਨਵੀ ਬਾਈ? ਬਹੁਤ ਵਧੀਆ। ਰਾਮਪਾਲ ਬਾਈ, ਬਹੁਤ ਵਧੀਆ ਵੀਰ। ਅੱਜ ਸ਼ਕਰਪੁਰ ਖੇਡੂਗੀ? ਸ਼ਕਰਪੁਰ ਖੇਡੂਗੀ ਬਾਈ, ਬਟ ਹੁਸ਼ਿਆਰਪੁਰ ਦੇ ਵਿੱਚ ਨਹੀਂ ਖੇਡਦੀ, ਇਹ ਹੋਰ ਕਲੱਬ ਦੇ ਵੱਲੋਂ ਖੇਡੂਗੀ, ਹੋਰ ਟੂਰਨਾਮੈਂਟ ਤੇ ਖੇਡੂਗੀ। कौन से ਚੈਨਲ 'ਤੇ ਲਾਈਵ ਆਏਗਾ ਸ਼ੀਲੂ ਕਾ ਭਾਈ? ਉਹ ਬਈ ਉਹ ਹੋਊਗਾ ਕਬੱਡੀ 365 ਤੇ ਸ਼ਾਇਦ ਲਾਈਵ ਚੱਲਦਾ ਪਿਆ ਵਾ, ਚੱਲਦਾ ਹੀ ਪਿਆ ਵਾ, ਕਿਉਂਕਿ ਉਹ ਜਿਹੜੇ ਪਿੰਡ ਵਾਰ ਹੁੰਦੇ ਆ ਤੇ ਉਹ ਚੱਲੀ ਜਾਂਦੇ ਆ।
ਭਰਾਵਾ, ਇਹ ਹਰਿਆਣੇ ਵਾਲੇ ਨਹੀਂ ਕਿਸੇ ਦੇ ਮਿੱਤ। ਨਹੀਂ ਨਹੀਂ ਮੇਰੀ ਜਾਨ, ਜਦੋਂ ਆਪਾਂ ਪਿਆਰ ਨਾਲ ਬੋਲਾਂਗੇ ਜੋਰੇ ਬਾਈ ਯਾਰ, ਸਭ ਮਿੱਤ ਹੋ ਜਾਣੇ ਆ ਸਾਰੇ ਪਿਆਰ ਨਾਲ। ਹੁਣ ਜੇ ਸ਼ੀਲੂ ਨੂੰ ਲੋਕੀ ਇੰਨੇ ਪਿਆਰ ਕਰਦੇ ਤਾਂ ਉਹ ਪੰਜਾਬ ਵਾਲੇ ਆ। ਮੈਂ ਕਹਿੰਦਾ ਇੰਨਾ ਹਰਿਆਣੇ ਦੇ ਵਿੱਚ ਨਹੀਂ ਉਹਨੂੰ ਪਿਆਰ ਕਰਦੇ ਹੋਣੇ ਲੋਕ, ਜਿੰਨਾ ਮੈਂ ਕਹਿੰਦਾ ਪੰਜਾਬ ਦੇ ਲੋਕ ਉਹਨੂੰ ਪਿਆਰ ਕਰਦੇ ਆ। ਕਮਾਲਪੁਰੇ ਕਬੱਡੀ ਕੱਪ ਤੇ ਸ਼ਕਰਪੁਰ ਨਾਲ ਹਿਸਾਬ ਕਰੂ ਸ਼ੀਲੂ ਸ਼ਰੂਗਾ। ਬਹੁਤ ਗਲਤ ਬੋਲਦੇ ਆ ਉਹ, ਕੋਈ ਚੱਕਰ ਨਹੀਂ ਮੇਰੀ ਜਾਨ, ਇਗਨੋਰ ਕਰੋ। ਇੱਕ ਵਾਰੀ ਬੋਲੂ, ਦੋ ਵਾਰੀ ਬੋਲੂ, ਤੀਜੀ ਵਾਰ ਜਦੋਂ ਆਪਾਂ ਉਹਨੂੰ ਰਿਪਲਾਈ ਨਾ ਦਿੱਤਾ ਤਾਂ ਮੈਂ ਤਾਂ ਕਹਿੰਦਾ ਐਟੋਮੈਟਿਕ ਉਹ ਬੰਦਾ ਪਾਸੇ ਹੋ ਜਾਊਗਾ, ਉਦੋਂ ਇਹ ਤੋਂ ਬਾਅਦ ਰਿਪਲਾਈ ਦੇਣਾ ਬੰਦ ਹੋ ਜਾਊਗਾ। ਤੇ ਚਲੋ ਦੋਸਤੋ, ਲਵ you so ਮੱਚ। ਜਿੰਨੇ ਵੀ ਭਰਾ ਲਾਈਵ ਦੇਖਦੇ ਸੀ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ, ਇੰਨਾ ਟਾਈਮ ਕੱਢਿਆ। ਤੇ ਹੁਣ ਜਲਦੀ ਜਲਦੀ ਆ ਜਾਓ, ਮੈਚ ਚੱਲਣ ਵਾਲੇ ਆ। ਕਹਿੰਦੇ ਕਲੱਬਾਂ ਦੇ ਮੈਚ ਜਲਦੀ ਸ਼ੁਰੂ ਹੋਣ ਵਾਲੇ ਆ, ਇੱਕ ਤਾਂ ਹੋ ਗਿਆ ਹੋਣਾ ਤੇ ਅਗਲਾ ਦੇਖਦੇ ਆ 22 ਦੇ ਵਿੱਚ ਕਿਹੜੀਆਂ ਟੀਮਾਂ ਗਈਆਂ, ਕਿਉਂਕਿ ਦੋ ਮੈਚ ਹੋਣਗੇ, 6 ਟੀਮਾਂ ਵਾ, ਤੇ ਜੇ ਚਾਰਾਂ ਦੇ ਮੈਚ ਹੁੰਦੇ ਆ ਤਾਂ ਦੋ ਟੀਮਾਂ ਬਾਹਰ ਨਿਕਲਣਗੀਆਂ ਤੇ ਫਿਰ ਰਹਿ ਜਾਣਗੇ ਚਾਰ, ਫਿਰ ਹੋਣਗੇ ਸੈਮੀ, ਫਿਰ ਹੋਣਗੇ ਫਾਈਨਲ। ਤੇ ਬਸ ਕਮੇਟੀ ਕਲੱਬਾਂ ਵਾਲਿਆਂ ਨੂੰ ਵੀ ਬੇਨਤੀ ਹੈ ਕਿ ਟਾਈਮ ਦੇ ਨਾਲ ਮੈਚ ਨੂੰ ਸਮਾਪਤ ਕਰ ਦਿਆ ਕਰੋ। ਜਿਹੜਾ ਬੰਦਾ 15-20 ਮਿੰਟ ਆਪਾਂ ਉਹਨੂੰ ਅਨਾਉਂਸਮੈਂਟ ਕਰਦੇ ਰਹਿੰਦੇ ਆ ਕਿ ਕਿੱਥੇ ਆ ਲਾਈਵ ਬਾਈ। ਬਾਈ ਅੱਜ ਲਾਈਵ ਮੇਰੇ ਹਿਸਾਬ ਨਾਲ 365 ਵਾਲੇ ਤੇ। ਤੇ ਬਈ ਕਈ ਵਾਰ ਉਹ ਕਲੱਬਾਂ ਵਾਲੇ ਅੱਧਾ ਅੱਧਾ ਘੰਟਾ ਮਿੰਨਤਾਂ ਕਰਦੇ ਰਹਿੰਦੇ ਪਲੇਅਰਾਂ ਨੂੰ, ਆ ਜਾਓ, ਆ ਜਾਓ, ਆ ਜਾਓ। ਮੈਂ ਤਾਂ ਬਈ ਇਹੀ ਕਹਿਣਾ, ਕੱਟ ਕੇ ਪਰਾਂ ਮਾਰੋ। ਉਹ ਭਾਵੇਂ ਸ਼ੀਲੂ ਦੀ ਟੀਮ ਹੋਵੇ ਜਾਂ ਕਿਸੇ ਦੀ ਵੀ ਟੀਮ ਹੋਵੇ, ਕੱਟ ਕੇ ਪਰਾਂ ਮਾਰੋ ਯਾਰ। ਕੱਟ ਕੇ ਮਾਰਾਂਗੇ ਪਰਾਂ ਤਾਂ ਐਟੋਮੈਟਿਕ ਅਗਲੇ ਮੈਚਾਂ ਦੇ ਵਿੱਚ ਉਹ ਮੈਂ ਕਹਿੰਦਾ ਪਹਿਲੇ ਦੇ ਨੰਬਰ ਤੇ ਆਧਾਰ ਤੇ ਉਹ ਪਹਿਲਾਂ ਗਰਾਊਂਡ ਦੇ ਵਿੱਚ ਹੋਣਗੇ, ਕਿਉਂਕਿ ਆਪਾਂ ਮਿੰਨਤਾਂ ਇੱਕ ਤਾਂ ਪੈਸੇ ਦੇਣੇ ਆ, ਇੱਕ ਤਾਂ ਆਪਾਂ ਪਲੇਅਰਾਂ ਨੂੰ ਪੈਸੇ ਦੇ ਕੇ ਉਹਨਾਂ ਨੂੰ ਬੁਲਾਇਆ ਹੁੰਦਾ, ਇੱਕ ਪੈਸੇ ਦੇ ਕੇ ਆਪਾਂ ਇਨਾਮ ਦੇਣਾ, ਬੈਸਟਾਂ ਨੂੰ ਚੰਗੇ ਇਨਾਮ ਰੱਖੇ ਹੁੰਦੇ। ਜਦੋਂ ਪਲੇਅਰ ਮਿੰਨਤਾਂ ਕਰਾਈ ਜਾਣ, ਪਲੇਅਰ ਪਹੁੰਚਣ ਨਾ ਗਰਾਊਂਡ ਦੇ ਵਿੱਚ, ਤਾਂ ਬੜਾ ਗਲਤ ਫੀਲ ਹੁੰਦਾ ਯਾਰ। ਜਿਹੜੇ ਉੱਥੇ ਲੋਕੀ ਬੈਠਦੇ ਆ, ਆਪਾਂ ਘਰੇ ਬੈਠੇ ਖਿਝ ਜਾਂਦੇ ਯਾਰ, ਹਜੇ ਤੱਕ ਟੀਮਾਂ ਨਹੀਂ ਆਈਆਂ ਯਾਰ। ਬਈ ਇਹ ਚੀਜ਼ਾਂ ਆਪਣਾ ਸਾਰੀ ਫੇਵਰੇਟ ਆ ਬਈ, ਜਿਹੜੇ ਚੰਗੇ ਖੇਡਦੇ ਆਪਣੇ ਸਾਰੀ ਫੇਵਰੇਟ ਆ, ਜਿਹੜੇ ਅੱਜ ਖੇਡਣਗੇ ਉਹ ਵੀ ਫੇਵਰੇਟ ਆ। ਮੈਂ ਕਹਿੰਦਾ ਅੱਜ ਨਵਾਂ ਜਿਹਾ ਲਵਾ ਜਿਹਾ ਮੁੰਡਾ ਕੋਈ ਆਵੇ ਨਿਖਰੇ, ਜਿਹਦੀ ਗੇਮ ਦੇਖ ਕੇ ਮੱਲੋ ਮੱਲੀ ਉਹੀ ਪੁੱਛੇ ਬਾਈ ਕਮੈਂਟਾਂ ਦੇ ਵਿੱਚ ਯਾਰ, ਬਾਈ ਅੱਜ ਉਹ ਪਲੇਅਰ ਖੇਡੂ, ਅੱਜ ਬਾਈ ਉਹ ਖੇਡੂ, ਜਿਵੇਂ ਏਕਮ ਦਾ ਨਾਮ ਬੋਲਦਾ ਪਿਆ ਇਸ ਟਾਈਮ। ਪੈਸਾ ਦੀਆਂ ਹੁੰਦੀਆਂ ਐ ਬਈਆਂ ਕੱਟ ਨਹੀਂ ਸਕਦੇ। ਨਹੀਂ, ਕਿਉਂ ਨਹੀਂ ਹੁੰਦੀਆਂ ਯਾਰ ਬਾਈ, ਕਿਉਂ ਨਹੀਂ ਕੱਟੀਆਂ ਜਾਂਦੀਆਂ? ਕਿਉਂ ਨਹੀਂ ਕੱਟੀਆਂ ਜਾਂਦੀਆਂ? ਇੱਕ ਵਾਰੀ ਉਹ ਕੱਟੀ ਜਾਊਗੀ, ਦੂਜੀ ਵਾਰ ਕੱਟੀ ਉਹ, ਤੀਜੀ ਵਾਰ ਉਹੀ ਟੀਮ ਟਾਈਮ ਨਾਲ ਆਉਣਗੇ। ਹਾਂਜੀ ਹਾਂਜੀ ਵੀਰੇ, ਹੁਸ਼ਿਆਰਪੁਰ ਦੇ ਵਿੱਚ ਸ਼ੀਲੂ ਖੇਡੂਗਾ। ਤੇ ਕਿਉਂ ਨਹੀਂ ਕੱਟੀਆਂ ਜਾਂਦੀਆਂ ਮੇਰੀ ਜਾਨ? ਇਹ ਚੀਜ਼ ਭੁੱਲ ਜਾਓ ਤੁਸੀਂ। ਜੇ ਕਲੱਬਾਂ ਵਾਲੇ ਟੀਮਾਂ ਸੱਦ ਸਕਦੇ, ਪੈਸੇ ਦੇ ਸਕਦੇ ਆ, ਟੂਰਨਾਮੈਂਟ ਕਰਾ ਸਕਦੇ ਆ, ਤਾਂ ਟੀਮ ਕੱਟਣ 'ਚ ਉਹਨਾਂ ਨੂੰ ਕੀ ਹਰਜ ਆ ਯਾਰ? ਇਹ ਲੇਲੇ ਪੇਪੇ ਕਰਨੇ ਬੰਦ ਕਰਨੇ ਪੈਣੇ ਆ। ਇਹ ਕਲੱਬਾਂ ਵਾਲਿਆਂ ਨੂੰ ਲੇਲੇ ਪੇਪੇ ਬੰਦ ਕਰਨੇ ਹੀ ਪੈਣੇ ਆ। ਜਿੰਨੇ ਚਿਰ ਇਹ ਲੇਲੇ ਪੇਪੇ ਬੰਦ ਨਹੀਂ ਨਾ ਹੁੰਦੇ ਤਾਂ ਕਬੱਡੀ ਪਲੇਅਰ ਸੁਧਰ ਨਹੀਂ ਸਕਦੇ, ਕਿਉਂ ਪਹੁੰਚ ਸਕਦੇ। ਟੂਰਨਾਮੈਂਟ ਹੁੰਦਾ ਹੁੰਦਾ 1 ਵਜੇ ਦਾ ਸ਼ੁਰੂ, ਤੇ ਮੈਂ ਕਹਿੰਦਾ 4-4 ਵਜੇ ਨੂੰ ਮੈਚ ਸਟਾਰਟ ਹੁੰਦੇ ਯਾਰ।
ਤਾਂ ਜਦੋਂ ਦੋ ਚਾਰ ਟੀਮਾਂ ਐਂ ਹੀ ਕੱਟ ਕੇ ਅਗਲੇ ਨੇ ਮੈਚ ਕਰਾਇਆ ਹੋਵੇ, ਰਸਤੇ 'ਚ ਆਂਦੇ ਆਂਦੇ ਵਾਪਸੀ ਮੁੜ ਜਾ ਕਰਨ। ਜਿਹੜੇ ਵੀ ਏਰੀਏ ਦੇ ਹੋਣ, ਪੰਜਾਬ ਦੇ ਹੋਣ, ਹਰਿਆਣੇ ਦੇ ਹੋਣ, ਜਦੋਂ ਪਤਾ ਲੱਗ ਗਿਆ ਬਾਈ ਸਾਡੀ ਟੀਮ ਕੱਟਦੀ ਹੈ ਤਾਂ ਵਾਪਸ ਮੁੜ ਜਾਓ। ਇੱਕ ਵਾਰੀ ਹੋਣਗੇ, ਦੋ ਵਾਰੀ ਹੋਣਗੇ, ਤੀਜੀ ਵਾਰ ਉਹੀ ਟੀਮ ਜੇ ਟਾਈਮ ਨਾਲ ਨਾ ਪਹੁੰਚੀ ਤਾਂ ਤਾਂ ਕਹੀਓ। ਜਦੋਂ ਆਪਾਂ ਨੂੰ ਪਤਾ ਵਾ ਬਈ ਇਹਦੇ 'ਚ ਯਾਰ ਜੱਗੂ ਆ, ਇਹਦੇ 'ਚ ਸ਼ੀਲੂ ਆ, ਨਾ ਕੱਟੋ, ਲੋਕੀ ਪਿਆਰ ਕਰਦੇ ਯਾਰ, ਫਿਰ ਐਂ ਹੀ ਤਾਂ ਆਪਾਂ ਵਿਗਾੜੇ ਆ। ਚਲੋ ਲਵ you ਮੇਰੇ ਭਰਾ ਜਿੰਨੇ ਵੀ ਆ, ਤੇ ਲਾਈਵ ਨੂੰ ਸ਼ੇਅਰ ਕਰ ਦਿਓ। ਤੇ 30 ਮਿੰਟ ਦਾ ਲਾਈਵ ਹੋ ਗਿਆ ਤੇ ਮਿਲਦੇ ਹਾਂ ਆਪਾਂ, ਮੈਚ ਦੇਖਦੇ ਹਾਂ। ਤਾਂ ਕਿਸੇ ਨੂੰ ਗਾਲੀ ਗਲੋਚ ਨਾ ਕਰਿਓ ਕਮੈਂਟਾਂ ਦੇ ਵਿੱਚ ਤੇ ਲਵ you ਸਾਰਿਆਂ ਨੂੰ।